ਵੀਰੇ, ਕਿਵੇਂ ਉਦਾਸ ਜਿਹਾ ਬੈਠੇ ਆ ਵੀਰੇ?
ਨਾ ਬਾਈ, ਉਦਾਸ ਤਾਂ ਨਹੀਂ ਬੈਠਿਆ, ਬਸ ਊਂ ਹੀ ਸੋਬਤੀ ਬੈਠਾ ਸੀ ਮੈਂ ਤਾਂ।
ਨਹੀਂ ਯਾਰ ਛੋਟੇ ਭਾਈ, ਕੋਈ ਨਾ ਕੋਈ ਤਾਂ ਗੱਲ ਹੈ।
ਮੈਨੂੰ ਅੱਜ ਭੂਆ ਦੀ ਯਾਦ ਬਹੁਤ ਆ ਰਹੀ ਹੈ ਬਾਈ।
ਭੂਆ ਦੀ ਯਾਦ? ਯਾਦ ਤਾਂ ਮੈਨੂੰ ਵੀ ਆਉਂਦੀ ਹੈ।
ਪਹਿਲਾਂ ਛੋਟੇ ਹੁੰਦੇ ਤੇ ਮੇਰੇ ਮਾਂ ਪਿਓ ਮਰ ਗਏ, ਉਦੋਂ ਮਗਰੋਂ ਮੈਨੂੰ ਮੇਰੀ ਭੂਆ ਲਿਆਈ, ਉਹਨੇ ਪਾਲ ਪਲੋਸ ਕੇ ਵੱਡਾ ਕੀਤਾ, ਪੜ੍ਹਾਇਆ ਮੈਨੂੰ। ਪਰ ਹੁਣ ਯਾਦ ਬਹੁਤ ਆ ਰਹੀ ਹੈ ਜਿੱਦੇ ਦੀ ਉਹ ਗਈ ਹੈ ਮੈਨੂੰ।
ਇਹ 'ਚ ਆਪਾਂ ਕੀ ਕਰ ਸਕਦੇ ਹਾਂ, ਇਹ ਤਾਂ ਰੱਬ ਦੇ ਰੰਗ ਨੇ ਦੇਖ। ਕੋਈ ਪਹਿਲਾਂ ਲੈ ਜਾਂਦਾ, ਕਿਸੇ ਨੂੰ ਮਗਰੋਂ ਲੈ ਜਾਂਦਾ। ਹੂੰ ਤਾਂ ਬਾਬੇ ਨਾਨਕ ਵੀ ਕਹਿੰਦਾ ਕੋਈ ਅੱਗੇ ਕੋਈ ਪਿੱਛੇ।
ਉਹ ਤਾਂ ਗੱਲ ਹੈਗੀ ਆ ਵੀਰੇ, ਰੱਬ ਅੱਗੇ ਤਾਂ ਕੋਈ ਜ਼ੋਰ ਨਹੀਂ ਹੈਗਾ। ਜਿਹੜੀ ਉਹਨੂੰ ਚੰਗੀ ਲੱਗਦੀ ਆ ਪ੍ਰਮਾਤਮਾ ਨੂੰ, ਉਹ ਕਰ ਦਿੰਦਾ। ਨਾ ਉਹ ਕੱਚਾ ਫਲ ਦੇਖੇ ਨਾ ਪੱਕਾ ਦੇਖੇ।
ਉਹ ਨਹੀਂ ਬਲਵਾਨ ਆ ਬਈ, ਉਹ ਨਹੀਂ ਬਲਵਾਨ ਆ। ਚੱਲ ਕੋਈ ਗੱਲ ਨਹੀਂ।
ਮੇਰੇ ਤਾਂ ਹੁਣ ਐਂ ਜੀ ਕਰਦਾ ਵੀਰੇ ਵੀ ਮੈਂ ਘਰ ਛੱਡ ਕੇ ਵਗ ਜਾਵਾਂ।
ਕਿਉਂ?
ਮੇਰਾ ਜੀ ਨਹੀਂ ਲੱਗਦਾ।
ਲੈ, ਇੱਥੇ ਆਪਾਂ ਕਿੱਡੇ ਵੱਡੇ ਹੋਏ ਆ, ਆਪਾਂ ਇੱਥੇ ਪਾਵਾਂਗੇ ਤੇਰੀ ਕੋਠੀ ਅੱਡ ਦੇ ਭਰਾਵਾ, ਠੀਕ ਆ? ਹੁਣ ਤੇਰਾ ਵਿਆਹ ਦਾ ਦੇਖਦੇ ਆ, ਕਿਹਾ ਹੋਇਆ ਮੈਨੂੰ ਇੱਕ ਦੋ ਵਿਚੋਲਿਆਂ ਨੂੰ ਵੀ ਕੁੜੀ ਦੇਖੋ।
ਵਿਆਹ ਤਾਂ ਵੀਰੇ ਮੈਂ ਹਜੇ ਕਰਾਉਣਾ ਨਹੀਂ ਹੈਗਾ।
ਲੈ।
ਕਿਉਂਕਿ ਮੈਂ ਹਜੇ ਪੜ੍ਹਨਾ ਵੀਰੇ, ਕੋਈ ਨੌਕਰੀ ਮਿਲੂਗੀ ਫੇਰ ਵਿਆਹ ਕਰਾਉਂਗਾ।
ਕੋਈ ਉਹਦਾ ਜਦੋਂ ਪਹਿਲਾਂ ਵਿਆਹ ਹੋ ਜੂ, ਰੋਕਾ ਕਰ ਦਾਂਗੇ, ਫਿਰ ਵਿਆਹ ਕਰ ਦਾਂਗੇ।
ਕੋਈ ਨਹੀਂ ਵੀਰੇ, ਬਾਅਦ ਚ ਖੜਦਾ ਹੁੰਦਾ, ਕੁੜੀ ਵਾਲਿਆਂ ਨੂੰ ਐ ਕਾਹਲੀ ਹੁੰਦੀ ਆ ਵੀ ਫਟਾਫਟ ਅਸੀਂ ਕੰਮ ਨਿਬੇੜ ਦਈਏ।
ਉਹ ਬਾਈ ਭਰਾਵਾ, ਉਮਰ ਲੰਘ ਜਾਂਦੀ ਆ, ਫਿਰ ਅਗਲਾ ਪਹਿਲਾਂ ਕਹਿੰਦਾ ਹੁੰਦਾ ਵੀ ਕਾਣ ਮੇਰਾ ਕੋਈ ਵਿਆਹ ਨਹੀਂ ਕਰਦਾ।
ਉਹ ਤਾਂ ਗੱਲ ਹੈਗੀ ਆ ਵੀਰੇ।
ਤੇ ਕਰਮਾਂ 'ਚ ਨੌਕਰੀ ਹੋਈ ਤਾਂ ਤੈਨੂੰ ਨੌਕਰੀ ਮਿਲ ਜੂਗੀ ਦੇ।
ਚੱਲ ਬਗੈਰ ਮੁਕੱਦਰ ਤੋਂ ਤਾਂ ਨੌਕਰੀ ਵੀ ਨਹੀਂ ਮਿਲਦੀ ਵੀਰੇ।
ਹਾਂ, ਉਹ ਵੀ ਤਾਂ ਗੱਲ ਆ।
ਕਿਸਮਤ ਨਾਲ ਹੈ ਸਾਰੀ ਸਭ
ਤੂੰ ਟੈਨਸ਼ਨ ਨਾ ਲਿਆ ਕਰ ਮੇਰੇ ਹੁੰਦੇ।
ਤੁਹਾਡੇ ਹੁੰਦੇ ਤਾਂ ਵੀਰੇ ਕਾਹਦੀ ਆ ਟੈਨਸ਼ਨ, ਪਹਿਲਾਂ ਭੂਆ ਹੁੰਦੇ ਨਹੀਂ ਤੀ ਮੈਨੂੰ, ਹੁਣ ਤੇਰੇ ਹੁੰਦੇ ਨਹੀਂ ਹੈਗੀ ਵੀਰੇ।
ਹਾਂ, ਟੈਨਸ਼ਨ ਨਾ ਕਰ, ਮੈਂ ਛੋਟੇ ਭਾਈਆਂ ਤੋਂ ਵੱਧ ਕੇ ਸਮਝਦਾ।
ਉਹ ਤਾਂ ਗੱਲ ਹੈਗੀ ਆ।
ਕੋਈ ਲੋੜ ਹੁੰਦੀ ਆ ਮੈਨੂੰ ਦੱਸ ਦਿਆ ਕਰ।
ਕੋਈ ਨਾ ਵੀਰੇ।
ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਚੱਲ ਠੀਕ ਹੈ, ਮੈਂ ਮਾਰਿਆ ਮੈਂ ਖੇਤ ਗੇੜਾ ਤੂੰ।
ਠੀਕ ਹੈ ਵੀਰੇ।
ਤੂੰ ਆਪਦਾ ਦੇਖ ਅਜੇ।
ਲੈ, ਸਾਰੇ ਕੰਮ ਨਿਬੜ ਗਏ, ਆ ਕੱਲੇ ਭਾਂਡੇ ਜੇ ਰਹਿ ਗਏ, ਇਹ ਵੀ ਧੋਈ ਦੇਵਾਂ ਹੁਣ। ਇਹ ਪਈ ਰਹੂਗਾ ਜਾ ਸਾਰਾ ਦਿਨ।
ਭਾਬੀ, ਚਾਹ ਬਣਾ ਦੇ ਘੁੱਟ ਕੇ, ਮੈਂ ਸ਼ਹਿਰ ਜਾਣਾ।
ਚਾਹ ਤਾਂ ਮੈਂ ਬਣਾ ਦਾਨੀ ਆ, ਆ ਡੰਗਰਾਂ ਨੂੰ ਪਾਣੀ ਪਿਆ ਪਿਆਉਣ ਵਾਲਾ, ਮਾੜਾ ਜਿਹਾ ਪਾਣੀ ਵੀ ਪਿਆ ਦੇ।
ਉਹ ਤਾਂ ਭਾਬੀ ਪਿਆ ਗਿਆ ਸੀ ਮੇਰਾ ਬਾਈ ਜਾਂਦਾ ਜਾਂਦਾ ਖੇਤ।
ਪਿਆ ਗਿਆ ਸੀ?
ਹੂੰ।
ਮੈਨੂੰ ਤਾਂ ਦੱਸ ਕੇ ਨਹੀਂ ਗਏ ਹੈਗੇ ਉਹ।
ਨਾ, ਮੈਨੂੰ ਦੱਸ ਗਿਆ ਸੀ, ਕਹਿੰਦਾ ਮੈਂ ਵੀਰੇ ਖੇਤ ਜਾਣਾ, ਪਾਣੀ ਤਾਂ ਨਹੀਂ ਮੈਂ ਪਿਆ ਗਿਆ ਡੰਗਰਾਂ ਨੂੰ।
ਚੱਲ ਕੋਈ ਨਹੀਂ, ਮੈਂ ਬਣਾ ਦਨੇ ਚਾਹ।
ਬਣਾ ਦੇ ਭਾਬੀ।
ਇੱਕ ਤਾਂ ਸੱਸ ਸਹੁਰਾ ਪਹਿਲਾਂ ਉਹ ਮਸਾਂ ਦਫਾ ਹੋਏ ਨੇ, ਆ ਰਹਿੰਦਾ ਖੁੰਦਾ ਖੁੰਡ ਬੰਨਤਾ ਵੀ ਇਹਨੂੰ ਪਕਾ ਪਕਾ ਕੇ ਖਵਾਈ ਚੱਲਾਂ ਸਾਰੀ ਉਮਰ। ਮੇਰੇ ਜੋਕਰੇ ਤਾਂ ਇਹੀ ਰਹਿ ਗਿਆ ਕੰਮ, ਹੋਰ ਤਾਂ ਮੈਂ ਕਿਸੇ ਕੰਮ ਜੋਕਰੀ ਹੈ ਨਹੀਂਗੀ। ਆਪਦੀਆਂ ਆਪਦੀਆਂ ਨਾਲ ਥੱਪਦੀ ਥੱਪਦੀ 18 ਰੋਟੀਆਂ ਇਹ ਖਾਂਦਾ ਹੈਗਾ, ਇਹਦੀਆਂ ਥੱਪਣੀਆਂ ਪੈਂਦੀਆਂ ਨਾਲ। ਕੰਮ ਦਾ ਨਹੀਂ ਕਾਰ ਦਾ ਨਹੀਂ ਹੈਗਾ, ਫੇਰ ਓਡਾ ਲਾਇਆ ਹੈਗਾ। ਪਰ ਆਪਦੇ ਘਰੇ ਵਗ ਜੇ, ਸਭ ਕੁਛ ਆ ਕੋਲੇ, ਪੂਰੇ ਅੱਕ ਲੱਗਿਆ ਪਿਆ ਹੈਗਾ।
ਹਾਂ, ਕੀ ਗੱਲ, ਕਈ ਦਿਨ ਹੋ ਗਏ ਦਿਸੀ ਨਹੀਂ।
ਮੈਂ ਤੈਨੂੰ ਪਤਾ ਹੈ ਡਿਊਟੀ ਤੇ ਵਗ ਜਾਣਾ ਜੀ, ਮੁਲਾਜ਼ਮ ਆਦਮੀ ਆ, ਤੜਕੇ 4 ਵਜੇ ਵਗ ਜਾਣਾ, 11 ਵਜੇ ਆਪਦੇ ਡਿਊਟੀ ਤੋਂ ਆ ਜਾਣਾ। ਜਾਂ ਹੁਣ ਨਹਾ ਧੋ ਕੇ ਖਾਣਾ ਖਾ ਕੇ ਫਿਰ ਆਇਆ ਸੀ ਡਿਊਟੀ।
ਤੜਕੀ 4 ਵਜੇ ਕਿਹੜਾ ਦਫ਼ਤਰ ਖੁੱਲਦਾ ਓਏ?
ਤੜਕੀ ਫਿਰ ਤੁਹਾਨੂੰ ਪਤਾ ਡਿਊਟੀ ਤੱਕ ਕਰੜੀ ਹੈ ਜੀ ਆਪਣੀ।
ਐ ਤਾਂ ਫਿਰ ਵਡਿਆਈ ਦਾ ਭੁੱਖਾ ਹੋਰ?
ਹਾਂ। ਵਧੀਆ, ਮੌਜਾਂ, ਚੜ੍ਹਦੀ ਕਲਾ।
ਜਾਵਾਂ?
ਹਾਂ ਹਾਂ।
ਉਹ ਤੇ ਜਾਗਰ ਨਹੀਂ ਮਿਲਿਆ ਤੈਨੂੰ ਓਏ?
ਨਾ, ਮੈਨੂੰ ਨਹੀਂ ਕਿਤੇ ਮਿਲਿਆ।
ਅੱਜ ਤਾਂ ਉਹ ਵੀ ਗਾਇਬ ਜਿਹਾ ਹੋ ਰਿਹਾ, ਕਿਤੇ ਦਿਸੀ ਨਹੀਂ ਹਨਾ, ਕਈ ਦਿਨ ਹੋ ਗਏ।
ਅੱਛਾ।
ਹੋਰ?
ਉਹ ਭਾਈ ਮੈਨੂੰ ਤਾਂ ਨਹੀਂ ਮਿਲਿਆ ਖਰ ਕਿਤੇ।
ਕੰਮ ਦੀ ਯਾਰ ਉਹਦੇ ਥਾਂ ਇੱਕ ਗੱਲ ਪੁੱਛਣੀ ਸੀ ਉਹਨੂੰ, ਕੰਜਰ ਦੇ ਨੂੰ, ਨਾ ਫੋਨ ਚੱਕਦਾ ਉਹ ਪਤਾ।
ਅੱਛਾ।
ਥੋੜਾ ਜਿਹਾ ਘਰੋਂ ਵੀ ਕਰੜਾ ਹੀ ਆ ਉਹਦਾ ਕੰਮ।
ਅੱਛਾ।
ਜਨਾਨੀ ਉਹਦੀ ਤੇਜ਼ ਹੈ।
ਅੱਛਾ, ਫਿਰ ਤਾਂ ਕੰਮ ਖਰਾਬ ਹੈ ਬਾਈ ਉਹਦਾ।
ਹਾਂ।
ਫਿਰ ਹੁਣ ਹੀਲਾ ਬਾਈ ਉਹਦਾ?
ਉਹਦਾ ਅਗਲਾ ਆਪੇ ਜਾਣੇ, ਆਪਾਂ ਕੀ ਲੈਣਾ।
ਅੱਛਾ। ਨਾ ਹੁਣ ਅੱਡ ਹੋਣ ਜੋਗਾ ਹੈ।
ਅੱਡ ਕਿਹਦੇ ਨਾਲ ਹੋਊਗਾ?
ਹਾਂ ਵੀ ਜੱਗੇ, ਬਹਿ ਗਏ?
ਹਾਂ, ਬਹਿ ਗਏ, ਬਹਿ ਗਏ, ਬਹਿ ਗਏ ਬਈ। ਹਾਂ, ਮੌਜਾਂ, ਮੌਜਾਂ ਬਾਈ, ਮੌਜਾਂ।
ਉਹ ਗੋਡੇ ਘੜੀਸ ਘੜੀਸੇ ਮਰੂਗਾ।
ਫੇਰ ਤਾਂ ਕੰਮ ਖਰਾਬ ਹੈ ਤੇਰਾ।
ਗੋਡੇ ਗੂਡੇ ਕਾਹਨੂੰ, ਇਹ ਤਾਂ ਪਹਿਲੀ
ਤੇਰੀ ਗੱਲ ਕਰ ਰਹੇ ਤੇ।
ਫੇਰ ਤਾਂ ਕੰਮ ਖਰਾਬ ਹੈ ਤੇਰਾ।
ਆਪਾਂ ਨੂੰ।
ਹਾਂ।
ਹੋਰ?
ਕਿੱਧਰ ਨਿਕਲਿਆ ਹੋਇਆ ਤੀ ਓਏ?
ਨਿਕਲ ਲੈ ਕੰਮ ਕਾਰ ਜੇ, ਤੈਨੂੰ ਪਤਾ ਹੀ ਆ ਫਿਰ ਖੇਤ ਖੂਤ ਦੇ।
ਉਹ ਇਹ ਤਾਂ ਚੱਲੀ ਜਾਂਦੇ ਨੇ, ਮਾੜਾ ਮੋਟਾ ਬਾਹਰ ਅੰਦਰ ਵੀ ਨਿਕਲਿਆ ਕਰੋ, ਘਰੇ ਹੀ ਵੜੇ ਰਹਿੰਦੇ ਤੁਸੀਂ।
ਉਹ ਖੇਤ ਤੇ ਹੁੰਨੇ ਆ ਯਾਰ, ਘਰੇ ਕਿਹੜੇ ਟਾਈਮ ਤੱਕ ਹੱਥ ਨੇ ਵੜਦਾ ਘਰੇ, ਉਹ ਵੀ ਨਾ ਵੜੀਏ।
ਹੂੰ। ਹੋਰ ਸੁਣਾ
ਹੁਣ ਜੀਰੀ ਪਲ ਗਈ, ਚੱਲ ਹੁਣ ਸਪਰੇਅ ਜੀ ਕਰ ਦਾਂਗੇ ਇੱਕ ਦੋ ਦਿਨਾਂ ਚ, ਦੇਖਦੇ ਹਾਂ ਉਦੋਂ ਬਾਅਦ।
ਪਰ ਰੱਬ ਗੇੜੇ ਦਿੰਦਾ ਫਿਰਦਾ, ਜੇ ਕਿਤੇ ਪਾ ਜੇ ਮੀਂਹ ਜਾਂ ਹਨਾ, ਰੇਹ ਸਪਰੇਅ ਦੀ ਬਚਦੀ ਹੀ ਰਹਿ ਜੀ।
ਔਰ ਆ ਬੇਦ ਤੋਂ ਬਚ ਜਾਣ ਮਾੜੇ, ਮੀਂਹ ਵਧੀਆ ਪੈ ਜੇ ਨਾ ਇੱਥੋਂ।
ਮੈਂ ਤਾਂ ਜੀਤ ਨਾਲ ਹਾਸਦਾ ਸੀ, ਮੈਂ ਕਿਹਾ ਕੰਜਰ ਦਾ ਤੂੰ ਵੀ ਜਾਗਰ ਵਾਲਾ ਕੰਮ ਹੋ ਗਿਆ ਤੇਰਾ, ਕਈ ਦਿਨ ਹੋ ਗਏ ਆਈ ਨਹੀਂ। ਇਹ ਕਹਿੰਦਾ ਮੈਂ ਡਿਊਟੀ ਤੇ ਲੱਗ ਰਿਹਾ ਲੈ।
ਡਿਊਟੀ ਆਪਣੀ
ਤੜਕੀ 4 ਵਜੇ ਜਾਣਾ, ਤੜਕੀ 4 ਵਜੇ ਕਿਹੜਾ ਦਫ਼ਤਰ ਖੁੱਲਦਾ?
ਕਿਹੜਾ ਦਫ਼ਤਰ ਖੁੱਲਦਾ ਉਹ ਤੜਕੇ?
ਮੈਂ ਮੁਲਾਜ਼ਮ ਆਦਮੀ ਹਾਂ, ਤੁਹਾਨੂੰ ਡਿਊਟੀ ਦਾ ਫਰਕ ਹੈ ਮੇਰਾ, ਤੁਹਾਨੂੰ ਪਤਾ।
ਮੁਲਾਜ਼ਮ ਆ ਯਾਰ।
ਪਤਾ ਨਹੀਂ ਫੁੱਦੂ ਬਣਾਇਆ।
ਲਾਹੌਰ ਹੋਣਾ ਬੌਲ।
ਫੁੱਦੂ, ਮੈਨੂੰ ਤਾਂ ਲੱਗਦਾ ਵੀ ਫੁੱਦੂ।
ਮੈਂ ਕਹਿੰਦਾ ਯਾਰ ਕਮਾਲ ਦੀ ਗੱਲ ਹੈ ਯਾਰ, ਬੜਾਈ ਦਾ ਭੁੱਖਾ ਕਿਉਂ ਆ?
ਹਾਂ।
ਤੁਹਾਡਾ ਕੰਮ ਕੋਈ ਹੋਰ ਸਿਸਟਮ ਦਾ, ਮੇਰਾ ਕੰਮ ਕੋਈ ਹੋਰ ਸਿਸਟਮ ਦਾ, ਅੱਡੋ ਅੱਡ ਸਿਸਟਮ ਹੁੰਦਾ ਨੇ ਕੰਮਾਂ ਦੇ।
ਤੜਕੇ 4 ਵਜੇ ਕਿਹੜਾ ਦਫ਼ਤਰ
ਤੜਕੇ 4 ਵਜੇ ਮੈਂ ਤੈਨੂੰ ਦਿਖਾ ਦੂੰ, ਜਦੋਂ ਆਪਦੀ ਡਿਊਟੀ ਤੇ ਜਾਊਂਗਾ ਮੈਂ।
ਚੱਲ ਠੀਕ ਹੈ ਭਾਈ, ਮੰਨ ਲੈਂਦੇ ਤੇਰੀ ਗੱਲ।
ਇਹ ਤਾਂ ਮੰਨਣ
ਦੁਨੀਆ ਕੰਮ ਕਰਦੀ ਆ, ਕੋਈ ਕੰਮ ਕਰਨ ਦਾ ਲਿਮਟ ਹੁੰਦਾ, ਆਪਾਂ ਨੂੰ ਐ ਨਹੀਂ ਹੈਗਾ ਵੀ ਸਾਰਾ ਦਿਨ ਮਰੋ, ਆਪਾਂ ਤਾਂ 4 ਵਜੇ ਜਾ ਕੇ 10 ਵਜੇ ਨੂੰ ਆਪਦੇ ਘਰੇ ਆ ਕਲੀਅਰ, ਜਦੋਂ ਗਰਮੀ ਪੈਂਦੀ ਉਦੋਂ ਆਪਦੇ ਘਰੇ।
ਉਹ 4 ਵਜੇ ਤਾਂ ਉੱਠ ਕੇ ਬੰਦਾ ਕੱਖ ਨਹੀਂ ਪਾਉਂਦਾ।
ਓਏ ਉਹ ਤਾਂ ਫਿਰ ਸੱਟ ਤੂੰ, ਮੈਂ ਤਾਂ ਨਾ, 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 ਉਹ ਤਾਂ ਉਹ ਫਿਰ ਪਾਗਲ ਹੋ ਜਿਹੜਾ ਬੰਦਾ ਕੰਮ ਨਹੀਂ ਕਰਦਾ।
ਡਿਊਟੀ ਦੀ ਗੱਲ।
ਆਪਾਂ ਤਾਂ ਹੁਣ ਤੈਨੂੰ ਪਤਾ ਸਹੀ 4 ਵਜੇ ਉੱਠ ਕੇ ਚਾਹ ਦੀ ਘੁੱਟ ਪੀ ਕੇ ਆਪਦੀ ਡਿਊਟੀ ਤੇ ਵਗ ਜਾਣਾ।
ਅੱਛਾ।
4 ਵਜੇ ਤਾਂ ਜਾਨਵਰ ਵੀ ਉੱਠ ਖੜਦੇ ਨੇ।
4 ਤੋਂ ਫਿਰ ਕਿੰਨੇ ਵਜੇ ਤੱਕ ਡਿਊਟੀ?
4 ਤੋਂ 10 ਵਜੇ ਤੱਕ ਜੀ। 4 ਵਜੇ ਤਾਂ ਜਾਨਵਰ ਵੀ ਉੱਠ ਖੜਦੇ ਨੇ, ਉਹ ਵੀ ਚੋਗਾ ਲੈਣ ਵਗ ਜਾਂਦੇ ਨੇ।
ਮੈਨੂੰ ਤਾਂ ਕੰਜਰ ਦੀ ਆਪ ਸਮਝ ਨਹੀਂ ਆਉਂਦੀ ਵੀ 4 ਤੋਂ 6 10 ਵਜੇ ਤੱਕ ਕਿਹੜੀ।
4 ਵਜੇ ਤਾਂ ਜਾਨਵਰ ਵੀ ਉੱਠ ਕੇ ਬੱਚਿਆਂ ਵਾਸਤੇ ਚੋਗਾ ਲੈਣ ਵਗ ਜਾਂਦੇ। ਤੂੰ ਕਿਹੜੇ ਕਿੱਥੇ ਫਿਰਦਾ ਮੱਲ?
ਲੈ ਫੜ ਪਾਣੀ।
ਬੜਾ ਠੰਡਾ ਲਈ ਭਾਬੀ।
ਹੁਣ ਤੱਤਾ ਕਰ ਲੈਣੀ ਹੈਗੀ ਫੇਰ।
ਤੂੰ ਬਾਹਲੀ ਨਾ ਭਾਬੀ ਭਖਿਆ ਕਰ, ਤੂੰ ਤਾਂ ਊਈਂ ਲਾਲ ਰਹਿਨੀ ਅੱਠੋਂ ਪਹਿਰ।
ਮੈਂ ਲਾਲ, ਮੈਂ ਜੰਮੀ ਹੋਈ ਮੇਰੀ ਮਾਂ ਨੇ ਲਾਲ ਲਾਲ ਸੀ, ਤਾਂ ਕਰਕੇ ਲਾਲ ਰਹਿਣੀ ਆਗੀ।
ਉਹ ਜਾਣਦਾ ਮੈਂ ਤੈਨੂੰ, ਆ ਲਾ ਕੇ ਮਣ ਪੱਕੀ ਸੁਰਖੀ, ਦੰਦ ਵੀ ਲਾਲ ਕਰ ਲੈਨੀ ਆ, ਜਵਾੜੇ ਵੀ ਲਾਲ ਕਰ ਲੈਨੀ ਆ।
ਮੈਂ ਸੁਰਖੀ ਵੀ ਤੇਰੇ ਭਾਈ ਨੇ ਲਿਆ ਕੇ ਦਿੱਤੀ ਹੋਈ ਆ, ਤਾਂ ਲਾਈ ਹੋਈ ਆ। ਹੋਰ ਕਿਤੇ ਕੁਮਾਰੇ ਹੁੰਦੇ ਅਸੀਂ ਸੁਰਖੀਆਂ ਲਾਉਂਦੇ ਸੀਗੇ?
ਮੈਂ ਲਿਆ ਕੇ ਦੂੰ ਤੈਨੂੰ ਸੁਰਖੀ ਦਾ।
ਬਾਈ ਜਾ ਨਿਚਲਾ, ਲਿਆ ਕੇ ਦੇਊ ਇਹ ਸੁਰਖੀਆਂ।
ਚਾਵੇਂ ਤੇਰੇ ਆਹ ਚੁੰਨੀ ਨਾਲ ਮਿਲੂ, ਨਾਲੇ ਸੂਟ ਨਾਲ, ਐਨ ਟੌਪ ਦੀ ਲਿਆ ਕੇ ਦੂੰ।
ਜਾਣਦੀ ਆ ਮੈਂ, ਬਹਿ ਜਾ ਨਿਚਲਾ। ਸਹੇਲੀਆਂ ਨੂੰ ਲੈ ਕੇ ਦੇ ਦਿਆ ਕਰ ਆਪਦੀਆਂ ਨੂੰ, ਉਹੀ ਬਹੁਤ ਹੈਗਾ।
ਮੈਂ ਸਹੇਲੀਆਂ ਵਾਲਾ ਨਹੀਂ ਹੈਗਾ।
ਹੂੰ, ਹੋਰ ਕਾਹਦੇ ਆਲਾ ਤੂੰ?
ਨਾ, ਮੈਂ ਤਾਂ ਦੂਰ ਆਇਆ ਕੰਮ ਤੋਂ।
ਹਾਂ, ਤਾਂ ਹੀ ਕਾਲਜ ਚ ਪੜ੍ਹ ਕੇ ਨੌਕਰੀ ਤੇ ਲੱਗ ਗਿਆ।
ਨੌਕਰੀ ਤੇ ਲੱਗ ਜਾਏ ਭਾਬੀ, ਮਿਹਣੇ ਕਿਉਂ ਮਾਰਦੀ ਹੁੰਦੀ ਆ? ਜਿੱਦੇ ਤੇਰਾ ਦਿਓਰ ਲੱਗੂਗਾ ਕਿ ਨਾ, ਜੱਜ ਲੱਗੂ ਜੱਜ।
ਆਉਂਦਾ ਊੜੇ ਤੋਂ ਆੜਾ ਨਹੀਂ, ਜੱਜ ਲੱਗੂਗਾ ਕਹੀਂ ਕੁਛ ਹੋਰ।
ਤੈਨੂੰ ਆਉਂਦੀ ਅੰਗਰੇਜ਼ੀ ਪਹਿਲਾਂ?
ਮੈਨੂੰ ਤਾਂ ਆਉਂਦੀ ਨਹੀਂ, ਮੈਂ ਤਾਂ ਪੜ੍ਹੀ ਲਿਖੀ ਨਹੀਂ।
ਪਹਿਲਾਂ ਇਹ ਦੱਸ, ਵਾਟਰ ਬਾਲ ਮਾਇਨੇ ਕੀ ਹੁੰਦਾ?
ਆਉਂਦੀ ਨਹੀਂ ਸਾਨੂੰ ਤਾਂ।
ਨਾ ਦੱਸ ਫਿਰ, ਤੂੰ ਪੜ੍ਹੀ ਹੋਈ ਆ।
ਮੈਨੂੰ ਤਾਂ ਆਉਂਦੀ ਨਹੀਂ, ਮੈਂ ਕਦੇ ਪੜ੍ਹੀ ਹੋਈ ਨਹੀਂ ਹੈਗੀ।
ਤੂੰ ਉਹ ਕਰੀ ਜਾਂਦੀ।
ਹੋਰ ਇਹ ਤਾਂ ਤੂੰ ਹੀ ਕਰੀ ਹੋਈ ਆ ਬਸ, ਜਿੰਨੀਆਂ ਕੀਤੀਆਂ ਹੋਈਆਂ ਨੇਗੀਆਂ। ਹੋਰ ਤਾਂ ਵਿਚਾਰੇ ਊਈਂ ਕੱਖਾਂ ਤੋਂ ਘਾਸ ਖੋਤਦੇ ਫਿਰਦੇ ਨੇਗੇ।
ਉਹਦਾ ਵਿਚਾਰੀ ਭੂਆ ਦੀ ਜਿਹੜੀ ਮੈਨੂੰ ਪਿਆਰ ਨਾਲ ਰੱਖਦੀ, ਉਹਦਾ ਵੱਢੂ ਖਾਊਂ ਪੈਂਦੀ ਆ ਮੇਰੇ ਕੰਨੀ।
ਐਂ ਕਰ, ਭੂਆ ਕੋਲ ਹੀ ਵਗ ਜਾ।
ਕਿਉਂ ਤੂੰ ਮੈਨੂੰ ਮਾਰ ਕੇ ਰਾਜੀ ਆ?
ਮਾਰ ਕੇ ਨਹੀਂ, ਭੇਜ ਕੇ ਰਾਜੀ ਆ ਵੀ ਭੂਆ ਕੋਲੇ ਵਗ ਜਾ। ਹੋਰ ਲਾਡ ਬਾਹਲਾ ਕਰਦੀ ਤੀ ਭੂਆ ਨਾ, ਤਾਂ ਹੀ ਤਾਂ ਉਰੋਂ ਨੀ ਮੰਜਾ ਛੱਡਦਾ ਹੈਗਾ।
ਕੋਈ ਨਾ, ਮੈਂ ਵਗ ਜੂੰਗਾ, ਮੇਰਾ ਤੈਨੂੰ ਦੁੱਖ ਆ, ਮੈਂ ਵਗ ਜੂ ਕੋਈ ਨਾ।
ਹੂੰ ਹੂੰ, ਤੋਰੀਆਂ ਤਾਂ ਬਹੁਤ ਲੱਗ ਰਹੀਆਂ।
ਮੈਂ ਕਹਿੰਦੀ ਸੀਗੀ, ਮੈਂ ਕਿਹਾ ਆਪਾਂ ਬਾਜ਼ਾਰ ਚੱਲ ਕੇ ਆਈਏ।
ਕਿਉਂ?
ਸੂਟ ਲੈ ਕੇ ਆਉਣਾ।
ਮੇਰੇ ਲਈ ਟਾਈਮ ਨਹੀਂ ਹੈਗਾ।
ਨਾ ਇੱਥੇ ਵੀ ਤਾਂ ਮਾਰੀ ਜਾਨਾ ਹੱਥ ਜੇ, ਉੱਥੇ ਮੇਰੇ ਨਾਲ ਵਗ ਚੱਲ।
ਨਹੀਂ, ਮੇਰੀ ਗੱਲ ਸੁਣ ਨੀ ਸੁੱਡਲ ਜਨਾਨੀ, ਉਹ ਸਬਜ਼ੀ ਵਾਲੇ ਤੋਂ ਲੈ ਕੇ ਸਬਜ਼ੀ ਦਾ ਕਰ ਲੈਣਾ, ਤੋਰੀਆਂ ਤਿੰਨ ਵਾਰੀ ਕਰ ਲਈਆਂ, ਤੂੰ ਆਹ ਤੋੜ ਲਿਆ ਕਰਗਾ। ਆਹ ਦੇਖੀ ਕਿੱਡੀਆਂ ਕਿੱਡੀਆਂ ਤੋਰੀਆਂ ਲੱਗੀਆਂ ਨੇ ਇੱਥੇ।
ਚੱਲ ਕੋਈ ਨਹੀਂ, ਲੱਗੇ ਰਹਿਣ ਦੇ। ਜਿਹੜੀ ਗੱਲ ਮੈਂ ਕਹਿੰਦੀ ਪਹਿਲਾਂ ਉਹ ਤਾਂ ਸੁਣਦਾ ਨਹੀਂ ਹੈਗਾ ਤੂੰ। ਤੋਰੀਆਂ ਕੰਨੀ ਪੈ ਗਈ, ਹੁਣ ਤਾਂ ਰੋਟੀਆਂ ਡੱਫ ਕੇ ਆਇਆ ਤੂੰ।
ਆਥਣੇ ਦਾ ਕਰੇਂਗੀ ਸਬਜ਼ੀ?
ਕੋਈ ਨਹੀਂ, ਆਥਣ ਦੀ ਦੇਖੀ ਜਾਊਗੀ, ਆਥਣੇ ਬਾਜ਼ਾਰੋਂ ਚ ਲਿਆਵਾਂਗੇ। ਤੇ ਮੈਂ ਤਾਂ ਐਂ ਕਹਿੰਦੀ ਸੀ, ਉਹਨਾਂ ਨੇ ਨਾ ਜੱਗੀ ਦਾ ਭਾਣਜਾ ਜਿਹੜਾ, ਉਹਦਾ ਸ਼ਗਨ ਪੈਣਾਗਾ, ਉਹਨਾਂ ਦੇ ਜਾਣਾਗਾ, ਸੂਟ ਲਿਆਉਣਾਗਾ।
ਜੱਗੀ ਦੇ ਭਾਣਜੇ ਦਾ ਸ਼ਗਨ ਪੈਣਾ?
ਹੂੰ।
ਤੈਂ ਸੂਟ ਕਾਹਤੋਂ ਲੈ ਕੇ ਆਉਣਾ?
ਜੱਗੀ ਤੇ ਉਰੀ ਨਹੀਂ ਰਹਿੰਦਾ, ਉਹਦਾ ਭਾਣਜਾ ਜੱਗੀ ਦਾ। ਆ ਜੱਗੀ ਸੁਨੇਹਾ ਲਾ ਕੇ ਗਿਆ ਸੀ, ਕਹਿੰਦਾ ਭਾਈ ਸਾਡੇ ਸ਼ਗਨ ਤੇ ਆ ਜਿਓ।
ਜੱਗੀ ਤੈਨੂੰ ਸੁਨੇਹਾ ਕਿਵੇਂ ਲਾ ਕੇ ਗਿਆ, ਪਹਿਲਾਂ ਤਾਂ ਇਹ ਦੱਸ। ਉਹਦੇ ਨਾਲ ਤਾਂ ਆਪਣੀ ਊਈਂ ਨਹੀਂ ਬਣਦੀ, ਐਂਟੀ ਪਾਰਟੀ ਦਾ ਬੰਦਾ ਉਹ।
ਵੀ ਉਹਦੀ ਬਹੂ ਮੇਰੀ ਸਹੇਲੀ ਆ, ਅਸੀਂ ਇਕੱਠੀਆਂ ਪੜ੍ਹੀਆਂ ਤੀਗੀਆਂ ਆ, ਤਾਂ ਕਰਕੇ ਉਹਨੇ ਭੇਜਿਆ ਤੀਗਾ। ਕਹਿੰਦੀ ਉਹਨੂੰ ਪਾਲ ਨੂੰ ਕਹਿ ਕੇ ਆਈਂ ਵੀ ਸ਼ਗਨ ਤੇ ਜ਼ਰੂਰ ਆਵੇ, ਆ ਤਾਂ ਕਰਕੇ ਆਇਆ ਤੀ ਉਹ ਤਾਂ।
ਤੇਰੇ ਪਿੰਡ ਦੀ ਆ ਉਹ?
ਨਾ।
ਫਿਰ ਤੇਰੇ ਨਾਨਕਿਆਂ ਦੀ ਆ?
ਨਾ।
ਤੇਰੀ ਮਾਸੀ ਲਵੇ ਰਹਿੰਦੀ ਸੀ?
ਨਾ।
ਫਿਰ ਤੇਰੇ ਨਾਲ ਕਿਹੜੇ ਟਾਈਮ ਪੜ੍ਹ ਗਈ ਉਹ?
ਰਘਵੀਰ ਕਾਲਜ ਚ ਪੜ੍ਹੀ ਸੀ ਉਹ, ਤਰ੍ਹਾਂ ਤਰ੍ਹਾਂ ਦੀ ਦੁਨੀਆ ਆਉਂਦੀ ਆ ਉੱਥੇ।
ਰਣਵੀਰ ਕਾਲਜ ਵਾਲੀ ਤੇਰੀ ਬੂਥੜੀ ਆ ਹੈਗੀ ਆ?
ਕਿ ਮੇਰੀ ਬੂਥੜੀ ਨੂੰ ਕੀ ਹੋਇਆਗਾ? ਇੰਨੀ ਸੋਹਣੀ ਸੁਨੱਖੀ ਆ।
ਠੂਠੀ ਵਰਗੀ ਬੂਥੜੀ ਲਈ ਫਿਰਦੀ ਆ।
ਤੇਰੇ ਨਾਲੋਂ ਤਾਂ ਸੱਤ ਗੁਣੇ ਚੰਗੀ ਆ ਔਰ ਸੋਹਣੀ ਵੀ ਆ। ਹਾਂ, ਗੱਲਾਂ ਮਾਰਦਾਗਾ।
ਸੋਹਣੀ। ਯਾਰ ਚੁੱਪ ਕਰ, ਆਪਦਾ ਕੰਮ ਕਰ।
ਮੇਰੀ ਗੱਲ ਸੁਣ, ਆਪਾਂ ਬਾਜ਼ਾਰ ਚੱਲਦੇ, ਇੱਕ ਤਾਂ ਮੈਂ ਲਿਆਉਣਾ ਸੂਟ, ਨਾਲੇ ਮੈਂ ਲਿਆਉਣੀ ਆ ਸੁਰਖੀ, ਨਾਲੇ ਮੈਂ ਲਿਆਉਣੀਆਂ ਨੇ ਬਿੰਦੀਆਂ, ਨਾਲੇ ਉਹ ਕੀ ਹੁੰਦਾ ਫੇਸ ਪਾਊਡਰ ਹੁੰਦਾ ਜਿਹੜਾ, ਉਹ ਲੈ ਕੇ ਆਉਣਾਗਾ, ਮੂੰਹ ਤੇ ਲਾਉਣਾਗਾ, ਨਾਲੇ ਮੈਂ ਕਰਾ ਕੇ ਆਉਣੀ ਆ ਥਰੈਡਿੰਗ।
ਮਤਲਬ ਇਹ ਨਹੀਂ, ਤੈਨੂੰ ਜਾਣ ਤਾਂ ਮੈਂ ਦਿੰਦਾ ਨਹੀਂ।
ਕਿਉਂ?
ਹਾਂ।
ਤੂੰ ਕਾਹਤੋਂ ਨੀ ਮੈਨੂੰ ਜਾਣ ਦਿੰਦਾ ਬਈ, ਕੀ ਗੱਲ ਆ ਗਈ?
ਮਤਲਬ ਇਹ ਨਹੀਂ, ਐਂਟੀ ਪਾਰਟੀ ਵਾਲੇ ਬੰਦੇ ਨੇ, ਮੈਂ ਉਹਨਾਂ ਦੇ ਤੈਨੂੰ ਜਾਣ ਨਹੀਂ ਦਿੰਦਾ।
ਦੇਖ, ਜੱਗੀ ਆਇਆ ਘਰੇ ਆਪਣੇ ਚੱਲ ਕੇ, ਫਿਰ ਉਹਨੇ ਚਾਹ ਪੀਤੀ।
ਅੱਛਾ, ਚੱਲ ਗਿਆ, ਸਾਲੇ ਦੀ ਲੱਤ ਨਹੀਂ ਵੱਢੀ ਗਈ ਉਹਦੀ।
ਫਿਰ ਉਹਨੇ ਚਾਹ ਪੀਤੀ, ਮੈਂ ਸਮੋਸਿਆਂ ਨਾਲ, ਸਮੋਸੇ ਕਿਹਾ ਸੀਗਾ, ਕਹਿੰਦਾ ਸਮੋਸੇ ਤਾਂ ਮੈਂ ਖਾਣੇ ਨਹੀਂ। ਤੇ ਫਿਰ ਮੈਂ ਕਿਹਾ ਕੀ ਖਾਏਂਗਾ? ਕਹਿੰਦਾ ਚੱਲ ਭਾਬੀ ਐਂ ਕਰ, ਬਿਸਕੁਟ ਲਿਆ।
ਅੱਛਾ, ਗੈਰ ਬੰਦਿਆਂ ਨੂੰ ਤੂੰ ਚਾਹ ਪਿਲਾਉਣੀ ਆ ਬਿਠਾ ਕੇ ਬਿਸਕੁਟਾਂ ਨਾਲ।
ਹਾਂ,
ਇਹ ਸਾਲੇ ਜੇ ਤੈਨੂੰ ਅਕਲ ਕਦੋਂ ਆਊ?
ਮੇਰੀ ਗੱਲ ਸੁਣ, ਉਹ ਆਪਣੇ ਘਰੇ ਆਇਆ ਸੀਗਾ, ਮੈਂ ਤਾਂ ਕਰਕੇ ਫਿਰ ਚਾਹ ਵੀ ਬਣਾਈ, ਬਿਸਕੁਟ ਵੀ ਧਰੇ। ਬਿਸਕੁਟ ਘੱਟ ਸੀਗੇ, ਫਿਰ ਨਾਲ ਉਹ ਛੋਟੇ ਛੋਟੇ ਕੀ ਹੁੰਦੇ ਨੇ, ਕਾਜੂ ਜੇ, ਕਾਜੂ ਕਹਿੰਦੇ ਨੇ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਕੂਣੇ ਜੇ ਨੂੰ।
ਕਾਜੂ ਕਾਜੂ।
ਹਾਂ ਹਾਂ, ਉਹ ਵੀ ਧਰੇ ਸੀ ਮੈਂ ਨਾਲ।
ਸਾਨੂੰ ਤਾਂ ਕਦੇ ਕਾਜੂ ਕੁਜੂ ਖਵਾਏ ਨਹੀਂ, ਤੂੰ ਉਹਨੂੰ ਕਾਜੂ ਖਵਾਉਣੀ ਆ।
ਲੈ, ਹੁਣ ਘਰੇ ਆਇਆ ਬੰਦਾ, ਉਹਨੂੰ ਤਾਂ ਫਿਰ ਚਾਹ ਪਾਣੀ ਨਾਲ ਕੁਛ ਦੇਣਾ ਹੀ ਪੈਂਦਾ ਖਾਣ ਪੀਣ ਨੂੰ।
ਚਾਹ ਪਾਣੀ ਨਾਲ ਪਹਿਲਾਂ ਕਦੇ ਆਇਆ ਕਦੇ ਉਹ?
ਆਇਆ ਸੀ, ਇੱਕ ਵਾਰੀ ਆਇਆ ਸੀਗਾ।
ਕਾਜ ਦੀ ਉਦੋਂ ਮੇਰੇ ਸਾਲੇ ਦੀ ਕੀ ਬਣਾ ਕੇ ਭੇਜਿਆ ਦੀ, ਮੈਂ ਬਾਹਰੇ ਕੱਢਿਆ ਦੀ ਉਹ।
ਫਿਰ
ਤੂੰ ਹਜੇ ਉਹਨੂੰ ਚਾਹਾਂ ਪਿਲਾਉਣੀ ਆ।
ਹਾਏ ਹਾਏ, ਤੂੰ ਤਾਂ ਸਾਰੀ ਵਾਰ ਲੜਾਈ ਭਾਲਦਾ ਰਹਿਣਾਗਾ, ਪਤਾ ਨਹੀਂ ਤੂੰ ਤਾਂ ਕੀ ਖਾਣਾ ਕੀ ਨਾ।
ਆ
ਆ ਮੇਰੀ ਗੱਲ ਸੁਣ, ਚੱਲ ਆਪਾਂ ਬਾਜ਼ਾਰ ਚੱਲਦੇ ਆਂ।
ਤੂੰ ਜਿਹੜੀ ਉਹਨਾਂ ਨੂੰ ਚਾਹ ਪਿਲਾਉਣਾ, ਛੇਤੀ ਘਰ ਪੱਟੇਂਗੀ, ਪੱਟੇਂਗੀ ਘਰ।
ਸੁਣ, ਐ ਕਿਵੇਂ ਪੱਟੇ ਚਾਹ ਨਾ ਕਰ ਕਿਵੇਂ ਪੱਟਿਆ ਜਾਂਦਾ ਹੁੰਦਾਗਾ?
ਤੂੰ ਦੱਸ ਦੱਸਤਾ ਤੈਨੂੰ, ਜਦੋਂ ਮੇਰੇ ਜਿਹਦੇ ਨਾਲ ਮੇਰੀ ਨਹੀਂ ਬਣਦੀ, ਤੂੰ ਉਹਨੂੰ ਚਾਹ ਪਿਲਾਉਣੀ ਆ, ਉਹਦਾ ਦਾਤੀ ਫੇਰਨਗੀ ਫਿਰ।
ਮੇਰੀ ਗੱਲ ਸੁਣ, ਤੇਰੀ ਬਣਦੀ ਕਿਹਦੇ ਨਾਲ ਆ?
ਬਣਦੀ ਆ, ਸਾਰੇ ਪਿੰਡ ਨਾਲ ਬਣਦੀ ਆ ਮੇਰੀ।
ਸਾਰੇ ਪਿੰਡ ਨੂੰ ਸੱਦ ਲਿਆ, ਮੈਂ ਤੁਹਾਨੂੰ ਚਾਹ ਪਿਆ ਦੂੰਗੀ।
ਸਾਰੇ ਪਿੰਡ, ਬਸ ਉਹ ਉਹਦੇ ਨਾਲ ਨਹੀਂ ਬਣਦੀ ਇੱਕ।
ਕਿਉਂ, ਦੁਸ਼ਮਣ ਹੈ ਤੇਰਾ?
ਦੁਸ਼ਮਣ ਹੀ ਸਮਝ ਲਾ।
ਚੱਲ ਐ ਕਰ, ਤੂੰ ਨਾ ਜਾਈ, ਹੁਣ ਤਾਂ ਤੈਨੂੰ ਵੀ ਕਹਿ ਕੇ ਗਿਆ ਸੀਗਾ ਵੀ ਸ਼ਗਨ ਤੇ ਜ਼ਰੂਰ ਆਵੇ। ਚੱਲ ਐ ਕਰ, ਤੂੰ ਮੈਨੂੰ ਸੂਟ ਦਵਾ ਲਿਆ ਫਿਰ।
ਤੂੰ ਜਾ ਕੇ ਦਿਖਾਈ, ਤੇਰੀ ਲੱਤ ਮੈਂ ਵੱਢੂੰ ਫਿਰ।
ਨਾ, ਇਹ ਥੋੜੂ ਹੁੰਦਾ ਹੁੰਦਾ ਅਗਲਾ ਇੰਨੇ ਪਿਆਰ ਨਾਲ ਮੈਨੂੰ ਘਰੇ ਆ ਕੇ ਕਹਿ ਕੇ ਗਿਆਗਾ।
ਐਂ ਕਾਹਨੂੰ ਹੋਇਆ ਹੁੰਦਾ ਨਾਲੇ।
ਪਰ ਐ ਕਰ, ਚੱਲ ਐ ਕਰ, ਤੂੰ ਮੈਨੂੰ 5000 ਰੁਪਇਆ ਦੇ, ਮੈਨੂੰ ਜਾਣ ਦੇ ਦਿੜਬੇ, ਮੈਂ ਸੂਟ ਲਿਆਉਣੀ ਆ।
ਪਿਆਰ ਪੂਰ ਨਾਲ ਤਾਂ ਦਵਾਂ ਤੈਨੂੰ ਪੈਸੇ, ਦਵਾਂ ਤੈਨੂੰ ਪੈਸੇ, ਚੱਲ ਖਰਚਾ
ਮੈਂ ਸੂਟ ਲਿਆਉਣੀ, ਮੈਂ ਅਲਮਾਰੀ ਚੋਂ ਕੱਢੂੰਗੀ, ਅਲਮਾਰੀ ਚੋਂ ਕੱਢੂੰਗੀ।
ਅੜਦੀ ਉਹ ਨਹੀਂ ਹੈਗੀ, ਦੇ ਦੇ ਇਹਨੂੰ ਸੂਟ। ਜੀਤ ਕਿਵੇਂ ਆ ਫਿਰ, ਕਿੱਧਰ ਫਸਾ ਉਦੋਂ?
ਠੀਕ ਹੈ ਜੀ, ਬਸ ਇੱਥੇ ਹੀ ਆਇਆ ਸੀ ਜੀ ਮੈਂ ਤਾਂ।
ਹੋਰ ਠੀਕ ਹੈ?
ਹਾਂ, ਵਧੀਆ ਵਧੀਆ।
ਹੂੰ।
ਉਹ ਯਾਰ ਆਪਣਾ ਗੁਆਂਢੀ ਨਾਲ ਕੋਈ ਰੌਲਾ ਜਿਹਾ ਹੋ ਰਿਹਾ ਤੇ ਮੈਂ ਤਾਂ ਉਹ ਨਿਬੇੜਨ ਆਇਆ ਸੀ ਯਾਰ।
ਤੂੰ ਕਾਹਨੂੰ ਰੌਲੇ ਰੂਲੇ ਕਰਦਾ ਗੁਆਂਢੀਆਂ ਨਾਲ?
ਮੈਂ ਤਾਂ ਕਈ ਵਾਰ ਗੇਟ ਕਹਿਤਾ ਬਈ ਹਟਦੇ ਨਹੀਂ ਹੈਗੇ, ਹੁਣ ਦੱਸ ਕੀ ਕਰੀਏ, ਪਾਣੀ ਪਾਲਾ ਪਾਉਣ ਤੋਂ ਨਹੀਂ ਲੰਘ ਗਿਆ ਹੁਣ ਤਾਂ।
ਕੀ ਹੋ ਗਿਆ ਹੈ?
ਪਾਈਪ ਬੰਦ ਕਰਤਾ ਮੇਰਾ ਉਹਨਾਂ ਨੇ।
ਤੇਰਾ ਪੈਪ ਉਹਨਾਂ ਨੇ ਬੰਦ ਕਰਤਾ?
ਹੋਰ ਹਾਂ, ਮਿੱਟੀ ਲਾਤੀ ਮੂਹਰੇ, ਪਤਾ ਨਹੀਂ ਕੀ ਚੱਕਰ ਹੈ।
ਉਹਨਾਂ ਦੀ ਕਿ ਫੇਰੇ ਖੜੇ ਤੇ ਗੰਜਾ ਪਿਆ ਦੇ।
ਮੈਂ ਤਾਂ ਦੋ ਤਿੰਨ ਵਾਰੀ ਉਹਨਾਂ ਨੂੰ ਕਿਹਾ, ਕਹਿੰਦੇ ਜਾਂ ਬੁਲਾ ਲੈ ਜਿਹਨੂੰ ਬੁਲਾਉਣਾ, ਸਰਪੰਚ ਨੂੰ ਬੁਲਾ ਲੈ, ਮੈਂਬਰ ਨੂੰ ਬੁਲਾ ਲੈ, ਅਸੀਂ ਤਾਂ ਹੀ ਕਰਾਂਗੇ। ਹੁਣ ਦੱਸ ਕੀ ਕਰੀਏ, ਕਿੱਧਰ ਜਾਈਏ?
ਆ ਔਖਾ ਹੀ ਹੋ ਗਿਆ।
ਬਾਹਲਾ ਜ਼ਿਆਦਾ ਔਖਾ ਹੋ ਗਿਆ ਹੁਣ, ਨਾ ਕੋਈ ਹੀਲਾ, ਦੱਸ ਕਿੱਧਰ ਜਾਈਏ? ਜੇ ਕੋਈ ਸੱਟ ਫੇਟ ਮਾਰਦੇ ਆ ਤਾਂ ਮਰਦੇ ਆ।
ਹੋਰ ਹੋਰ ਠੀਕ ਹੈ?
ਐਨ ਵਧੀਆ ਜੀ, ਮੌਜਾਂ ਐਨ ਐਨ ਚੜ੍ਹਦੀ ਕਲਾ।
ਘਰ ਪਰਿਵਾਰ ਸਭ ਠੀਕ ਹੈ? ਹੋਰ ਹੁਣ ਜਾਂਦਾ ਨਾ ਡਿਊਟੀ ਤੇ ਫਿਰ?
ਹਾਂ, ਡਿਊਟੀ ਤੇ ਜਾਂਦੇ ਹੁੰਦੇ ਆ ਜੀ।
ਫਿਰ ਉਹ ਆਪਣੇ ਵਾਲਾ ਕੰਮ ਤਾਂ ਕਰ ਦਿੰਦਾ, ਉਹਨੂੰ ਵੀਰੇ ਨੂੰ ਲਵਾ ਦੇ ਯਾਰ।
ਨਾ ਕੋਈ ਗੱਲ ਨਹੀਂ, ਲਵਾ ਦਾਂਗੇ, ਕੱਲ ਨੂੰ ਭੇਜ ਦੇ, ਉੱਥੇ ਗੱਲ ਕਰਾ ਦਾਂਗੇ ਤੁਹਾਡੀ ਜਾ ਕੇ ਬੰਦੇ ਨਾਲ।
ਹਾਂ ਹਾਂ
ਜਿਹੜਾ ਮੁੰਡਾ ਮਲੀਮ ਆਪਾਂ ਉਹਦੇ ਨਾਲ ਗੱਲ ਕਰਵਾ ਦਾਂਗੇ, ਕੋਈ ਗੱਲ ਨਹੀਂ, ਭੇਜ ਦਿਓ ਜੀ।
ਹਾਂ, ਇਹ ਦੋ ਪੈਸੇ ਆਉਂਦੇ ਹੋ ਜਾਣਗੇ, ਉਹਦਾ ਵਿਆਹ ਕਰ ਦਾਂਗੇ, ਫਿਰ ਜਗ੍ਹਾ ਜੁਗਾ ਪਾ ਦਾਂਗੇ ਹੈ।
ਹਾਂ ਨਾ ਕੋਈ ਹਾਂ ਨਾ ਕੋਈ ਗੱਲ ਨਹੀਂ, ਨਾ ਬਸ ਠੀਕ ਹੈ, ਭੇਜ ਦਿਓ, ਕੋਈ ਗੱਲ ਨਹੀਂ ਜੀ, ਮੈਂ ਗੱਲ ਕਰ ਲੂੰਗਾ ਜਦੋਂ ਮਰਜ਼ੀ। ਅੱਜ ਕਹਿਣਾ ਤਾਂ ਅੱਜ ਭੇਜ ਦਿਓ, ਅੱਜ ਗੱਲ ਕਰਾ ਦੂੰਗਾ ਉਹਨਾਂ ਦੀ।
ਚੱਲ ਠੀਕ ਹੈ ਫਿਰ, ਹੈਂ, ਦੱਸ ਦੀ ਜਦੋਂ ਮਰਜੀ।
ਹਾਂ ਚੰਗਾ ਜੀ। ਹਾਂ ਨਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗਾ।
ਆਹੋ।
ਕੀ ਕਰੇਗਾ ਕਿਸੇ ਨੂੰ ਵੋਟਾਂ ਪਾ ਕੇ, ਵੋਟਾਂ ਪਾ ਕੇ ਨਾ ਕੋਈ ਕੰਮ ਨਹੀਂ ਬਣਿਆ। ਜੇ ਕਿਤੇ ਮੈਂ ਜਿੱਤਿਆ ਹੋਇਆ ਹੁੰਦਾ, ਕੱਲੇ ਕੱਲੇ ਪਿੰਡ ਦਾ ਕੰਮ ਹੁੰਦਾ, ਕੱਲੇ ਕੱਲੇ ਬੰਦੇ ਨਾਲ ਗੱਲਬਾਤ ਹੁੰਦੀ, ਅਗਲੇ ਨੂੰ ਦੁੱਖ ਪੁੱਛਦਾ ਵੀ ਭਾਈ ਤੈਨੂੰ ਦੁੱਖ ਦੱਸ ਕੀ ਹੈ। ਇਹ ਫੁੱਦੂ ਲੋਕਾਂ ਨੂੰ ਅਸੀਂ ਨੇ ਵੋਟਾਂ ਪਾਈਆਂ, ਸਾਡਾ ਦੁੱਖ ਤਾਂ ਉਹਨਾਂ ਨੇ ਕੀ ਪੁੱਛਣਾ ਸੀ, ਸਮਕਾ ਪੈਰਾਂ ਤੇ ਕੁਹਾੜੀ ਮਾਰ ਰਹੇ ਨੇ ਸਾਡੇ। ਇਹੋ ਜਿਹੇ ਲੋਕਾਂ ਨੂੰ ਵੋਟ ਪਾਉਣ ਦਾ ਕੀ ਫਾਇਦਾ? ਲੱਖ ਲਾਹਨਤ ਆ ਜਿਹੜੇ ਇਹੋ ਜਿਹੇ ਲੋਕਾਂ ਨੂੰ ਵੋਟ ਪਾਉਂਦੇ ਨੇ। ਇਹੋ ਜਿਹੇ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਕਦੇ ਵਾਸਤੇ ਵੀ।
ਪਾਲ ਨਹੀਂ ਪਾਲ।
ਹਾਂ।
ਪਾਣੀ ਪੂਣੀ ਫੂਕ ਦੇ, ਇੱਥੇ ਹੀ ਮਰੀ ਜਾਣੀ ਆ ਹੱਥ।
ਮੈਂ ਤਾਂ ਪਾਣੀ ਵੀ ਪੀਵੇਂਗਾ। ਸੂਟ ਬਾਰ ਤਾਂ ਕਿਵੇਂ ਮੱਚਦਾ ਤੀ।
ਦੇਖ ਦੇਖ ਦੇਖ, ਮੇਰੇ ਸਾਲੇ ਨੂੰ ਇੱਕ ਵਾਰੀ ਜਵਾਬ ਦੇ ਦੇ, ਸਾਰਾ ਹੁਣ ਮਹੀਨਾ ਗਈ ਜਾਊ ਇਹ।
ਉਹ ਤਾਂ ਕਹਿੰਦੀ ਫੌਜੀ ਕੇ ਕਿਉਂ ਜਾਨੀ ਐ ਸੂਟ ਬਾਰੇ।
ਹੁਣ ਤੇਰਾ ਫੌਜੀ ਯਾਦ ਆ ਗਿਆ, ਪਹਿਲਾਂ ਕਹਿੰਦੀ ਜੱਗੀ ਕੇ ਜਾਣਾ। ਫੌਜੀ ਕਿਹੜਾ ਹੁਣ ਮੈਨੂੰ ਦੱਸ।
ਵੇ ਉਹਦਾ ਡੈਡੀ ਆ ਫੌਜੀ, ਤੈਨੂੰ ਬੜਾ ਪਤਾ ਹੈਗਾ।
ਕਿਆ?
ਹੋਰ ਹੁਣ ਲੈ ਫੜ ਪਾਣੀ। ਉਹਦੇ ਡੈਡੀ ਦਾ ਨਾਮ ਫੌਜੀ ਨਹੀਂ ਹੈਗਾ? ਉਹਨੂੰ ਫੌਜੀ ਨਹੀਂ ਕਹਿੰਦੇ ਪਿੰਡ 'ਚ ਸਾਰੇ?
ਆਹੋ, ਤੈਂ ਉਹਨਾਂ ਦੇ ਕਿਉਂ ਜਾਣਾ ਪਹਿਲਾਂ ਤਾਂ ਮੈਨੂੰ ਐਂ ਦੱਸ।
ਚੰਗਾ, ਨਹੀਂ ਜਾਂਦੀ ਮੈਂ ਤਾਂ
ਮੈਨੂੰ ਐਂ ਦੱਸ, ਉਹ ਵੀਰੇ ਨੂੰ ਤੈਂ ਕੁਛ ਕਿਹਾ ਅੱਜ?
ਮੈਂ ਕੀ ਉਹਦੇ ਗੋਲੀ ਮਾਰੀ ਹੈਗੀ?
ਉਹ ਗੁੱਸੇ ਜਿਹਾ ਮੂੰਹ ਬਣਾ ਕੇ ਲੰਘ ਗਿਆ ਅੱਜ।
ਉਹ ਤਾਂ ਉਹੀ ਤੜਫਦਾ ਰਹਿੰਦਾਗਾ, ਉਹ ਤਾਂ ਮਾੜੀ ਜਿਹੀ ਗੱਲ ਤੋਂ ਆਕੜ ਜਾਂਦਾਗਾ।
ਇਹ ਤਾਂ ਹੈ ਨਹੀਂ ਬੰਦਾ ਉਹ।
ਹੋਰ ਕਹਿਰ ਜਾ ਉਹ।
ਓਏ ਹੱਸਦਾ ਖੇਡਦਾ ਰਹਿੰਦਾ ਤਾਂ।
ਮੈਂ ਤਾਂ ਕਦੇ ਹੱਸਦਾ ਦੇਖਿਆ ਨਹੀਂ, ਮੈਂ ਤਾਂ ਰੋਂਦੇ ਹੀ ਦੇਖਿਆ ਪੈਰੀ ਜਦੋਂ ਦਾ ਦੇਖਿਆਗਾ।
ਉਹ ਕੀ, ਉਹਦੇ ਦੁੱਖ ਨਾ ਛੇੜ, ਉਹਦੇ ਵਿਚਾਰੇ ਦੇ ਐਡਾ ਕਰਦੀ ਉਹ।
ਹਾਂ।
ਜਦੋਂ ਦੁੱਖਾਂ ਦਾ ਪਹਾੜ ਡਿੱਗਿਆ ਸੀ ਉਹਤੇ।
ਅੱਛਾ।
ਹੋਰ ਮਾਂ ਬਾਪ ਗੁਜ਼ਰ ਗਏ, ਹੁਣ ਉਰੇ ਆ ਗਿਆ ਸੀ ਆਪਣੇ ਲਈ।
ਫੇਰ ਹੁਣ?
ਤੋਂ ਬਾਅਦ ਉਹਦੀ ਹੁਣ ਜਿਹੜੇ ਭੂਆ ਸੀ ਉਹ ਵੀ ਬਹੁਤ ਕਰਦੀ ਸੀ ਮੇਰੀ ਮਾਂ।
ਬੀਬੀ?
ਹਾਂ।
ਹਾਂ।
ਚਲੋ ਤਾਂ ਭੂਈ ਲੱਗੂਗੀ।
ਆਹੋ, ਚੱਲ ਤੂੰ ਅੱਗੇ ਬੋਲ।
ਹੁਣ ਮਤਲਬ ਜਮਾਨੇ ਪਹਿਲੇ ਹੁਣ ਉਹ ਛੱਡ ਕੇ ਬਾਕੀ ਐਂ ਜਿਵੇਂ ਵਿਆਹ ਵੂ ਕਰ ਜੋਗੇ।
ਨਾ ਫਿਰ ਹੁਣ ਮੈਂ ਤਾਂ ਉਹਨੂੰ ਕੁਝ ਕਹੀ ਨਹੀਂ ਹੈਗਾ, ਖਬਰ ਕਿਹਦੇ ਨਾਲ ਲੜ ਕੇ ਆਇਆ ਹੋਊਗਾ।
ਗਿਆ ਤਾਂ ਘਰੋਂ ਆ ਉਹ।
ਕੀ ਪਤਾ ਬਾਹਰੇ ਕਿਸੇ ਨਾਲ ਖਾਈ ਕੇ ਆ ਕੇ ਘਰੇ ਆ ਗਿਆ ਹੋਵੇ, ਘਰੋਂ ਮੂੰਹ ਫੁਲਾ ਕੇ ਲੰਘ ਗਿਆ ਹੋਵੇ।
ਚੱਲ ਤੂੰ ਉਹਨੂੰ ਬਾਹਲਾ ਨਾ ਕਹਿਆ ਕਰ।
ਨਾ ਕਹਿਣ ਨੂੰ ਮੈਂ ਕਿਉਂ ਤਾਂ ਹਲ ਜੜਵਾਉਣੀ ਹੈਗੀ? ਪਾਣੀ ਦਾ ਗਲਾਸ ਉਹ ਚੱਕ ਕੇ ਨਹੀਂ ਪੀਂਦਾ ਹੈਗਾ।
ਲਿਆ ਲੈ ਜਾ, ਇੱਥੇ ਡੁੱਲ ਜੂਗਾ ਥੱਲੇ, ਫਿਰ ਪੋਚਾ ਲਾਉਂਦੇ ਫਿਰੀ ਜਾਏਂਗੀ।
ਤੂੰ ਹੀ ਜ਼ਿਆਦਾ ਵੀ ਹੱਥ ਬਾਜਾ ਨਾ ਬਣਿਆ ਕਰਨ ਵਾਲੇ ਤੂੰ।
ਹੋਰ ਹੋਰ ਕਰਾਂ ਕੀ ਮੈਂ?
ਖੂਹ ਚ ਮਾਰੋ ਸਾਲ ਇਕੱਠੇ ਹੋ ਕੇ।
ਤੂੰ ਤੇ ਮਾਰ, ਤੈਨੂੰ ਨਾ ਦੇਣਾ ਧੱਕਾ ਪਹਿਲਾਂ।
ਕਿਉਂ, ਮੈਨੂੰ ਕਾਹਤੋਂ ਧੱਕਾ ਦੇਂਗਾ? ਕੀ ਗੱਲ ਭਾਈ?
ਤੂੰ ਹੀ ਨਹੀਂ ਕਹਿੰਦੀ ਸਾਰੇ ਇਕੱਠੇ ਹੋ ਕੇ ਖਾ ਲਾਂਗੇ।
ਫਿਰ ਖਾ ਲਿਓ ਪਰੌਂਠੇ। ਹਾਂ। ਗੁਰਦੁਆਰੇ ਜਾਣਾ ਪਊ, ਡਾਲੀ ਕਰਕੇ ਖਾਣੀ ਪਊ।
ਓਏ ਉਹਨੂੰ ਵਿਆਹ ਲੂੰ ਮੈਂ।
ਹਾਂ, ਵਿਆਹ ਨੂੰ ਐ ਕੋਈ ਨਹੀਂ ਤੁਹਾਡੇ ਡੋਲਾ ਆਉਂਦਾ ਬਈ, ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਨੇਗੇ।
ਜਿਵੇਂ ਪਹਿਲਾਂ ਗਿਆ ਤੇ ਤੂੰ ਨਹੀਂ ਆਈ, ਹੋਰ ਆ ਜਾਊਗੀ ਇੱਕ।
ਬਈ ਮੈਂ ਤਾਂ ਬੀਬੀ ਦੇ ਕਾਰਨ ਆ ਗਈ ਤੀ, ਨਹੀਂ ਕਾਹਨੂੰ ਆਉਂਦੀ ਤੀ ਮੈਂ। ਆਹੋ।
ਉਹਦਾ ਮੁੰਡਾ ਦੇਖ ਕੇ ਸੋਹਣਾ ਸੁਨੱਖਾ, ਤੇਰਾ ਬਾਪ ਡੁੱਲ ਗਿਆ।
ਫੁੱਲ ਲੱਗੇ ਹੋਏ ਨੇ ਤੇਰੇ।
ਹਾਂ ਦੇਖ, ਇਹ ਸਾਲਿਆਂ ਨੇ ਦੁਖੀ ਕਰ ਰੱਖਿਆ ਇਹਨਾਂ ਨੇ।
ਪੈ ਗਿਆ ਬਾਈ?
ਹਾਂ, ਆ ਗਿਆ।
ਆ ਗਿਆ।
ਕਿੱਧਰ ਗਿਆ ਦੀ ਅੱਜ ਓਏ?
ਮੈਂ ਤਾਂ ਦੜਬੇ ਗਿਆ ਸੀ ਬਾਈ।
ਕਿਉਂ?
ਦਵਾਈ ਜੀ ਲੈ ਕੇ ਆਇਆ ਮੇਰੀ।
ਕੀ ਹੋਇਆ ਤੈਨੂੰ ਦਵਾਈ ਨੂੰ?
ਬਸ ਸੈੱਲ ਜੀ ਘਟ ਰਹੇ ਨੇ।
ਸੈੱਲ ਘਟ ਗਏ?
ਹੂੰ।
ਇਹੋ ਜਿਹੇ ਕਿਹੜੇ ਸੈੱਲ ਨੇ ਜਿਹੜੇ ਘਟ ਗਏ?
ਬਸ ਬਾਈ, ਡਾਊਨ ਜਾ ਹੋ ਰਿਹਾ ਜੀ ਸਰੀਰ।
ਨਹੀਂ।
ਹੋਰ।
ਤੜਕੇ ਬੁਲਾਇਆ ਜੀ, ਬੋਲ ਕੇ ਨਹੀਂ ਗਿਆ।
ਬੁਲਾਇਆ ਤੀ ਤੈਂ ਮੈਨੂੰ?
ਹੋਰ।
ਮੈਨੂੰ ਸੁਣਿਆ ਨਹੀਂ ਬਾਈ।
ਪਹਿਲਾਂ ਮੈਂ ਬੇਰ ਜੀ ਲਵੇ ਖੜਿਆ ਸੀ।
ਬਸ ਊਂ ਸੁਣਿਆ ਨਹੀਂ ਕੁਛ ਤਾਂ ਭਾਬੀ ਥੋੜਾ ਜਿਹਾ ਤੈਨੂੰ ਪਤਾ ਹੀ ਆ।
ਭਾਬੀ ਕੀ ਕਹਿੰਦੇ ਤੈਨੂੰ?
ਚਾਰੇ ਪੈਰ ਚੱਕ ਕੇ ਪੈ ਜਾਂਦੇ ਆ ਸਵੇਰੇ ਉੱਠਦੀ, ਨਾ ਤਾਂ ਉਹ ਐਂ ਆ ਵੀ ਚੱਜ ਨਾਲ ਚਾਹ ਪਾਣੀ ਮੰਗਦੇ ਆ, ਰੋ ਪਿੱਟ ਕੇ ਚਾਹ ਦਿੰਦੇ ਆ।
ਅੱਛਾ।
ਹੋਰ ਉਹ ਮੂਡ ਖਰਾਬ ਕਰ ਦਿੰਦੇ ਆ ਸਵੇਰੇ ਸਵੇਰੇ। ਕਦੇ ਕਹਿ ਦਿੰਦੀ ਆ ਤੂੰ ਤਾਂ ਬੋਹਲ ਤੇ ਬੈੜਾ ਬੰਨ੍ਹ ਰੱਖਿਆ, ਕਦੇ ਕੁਛ। ਜੇ ਮੇਰੀ ਭੂਆ ਹੁੰਦੀ ਇੰਨਾ ਕੁਛ ਬੋਲਣ ਦੇ ਦਿੰਦੀ ਭਲਾ ਨੂੰ?
ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਹੁਣ ਤਾਂ ਮੈਂ ਹੁਣ ਕਰਦਾ ਨਾ ਸਿੱਧੀ।
ਮੈਨੂੰ ਤਾਂ ਐਂ ਲੱਗਦਾ ਬਾਈ ਤੇਰੇ ਹਿਸਾਬ ਚੋਂ ਵੀ ਬਾਹਰੇ ਲਾ ਦਿਆ ਮੈਨੂੰ ਤੇਜ਼ ਜਿਹਾ ਲਿਆ।
ਲੈ। ਓਏ ਮੈਂ ਤਾਂ ਉਹੀ ਨਹੀਂ ਬੋਲਦਾ।
ਫਿਰ ਉਹਨੂੰ ਖੜਕਾ ਦੇ ਚੰਗੀ ਤਰ੍ਹਾਂ।
ਅੱਛਾ।
ਹਾਂ, ਨਹੀਂ ਫਿਰ ਮੈਂ ਤਾਂ ਬਾਈ ਪਿੰਡ ਜਾਊਂਗਾ ਫਿਰ ਆਪਦੇ।
ਜਾਂ ਤੇਰੇ ਪਿੱਛੇ ਹੁਣ ਲੱਗ ਕੇ ਮੈਂ ਆਪਣੀ ਜਨਾਨੀ ਕੁੱਟਦਾ ਹੈਂ?
ਤੂੰ ਵੀ ਬਾਈ ਜਨਾਨੀ ਮਾਰਨ ਲੱਗ ਗਿਆ।
ਮੈਂ ਤਾਂ ਕਾਹਨੂੰ ਲੱਗਿਆ?
ਫਿਰ ਤੁਸੀਂ ਮੈਨੂੰ ਉਹੀ ਕਹਿ ਦਿਓ ਬਾਈ ਵੀ ਆਪਦੇ ਪਿੰਡ ਵਗ ਜਾ।
ਐਂ ਕਿਵੇਂ ਵਗ
ਤੁਸੀਂ ਆਪ ਦਾ ਕਾਹਨੂੰ ਉਹ ਕਰਦੇ ਹੋ, ਆਪਦਾ ਥਵਾਕ ਰੱਖੋ ਦੋਏ ਜੀ, ਮੈਂ ਤਾਂ ਫਿਰ ਪਿੰਡ ਵਗ ਜਾਣਾ।
ਉਹ ਨਹੀਂ ਭਰਾਵਾ, ਮੈਂ ਤਾਂ ਹਾਲਤ ਹਾਂ, ਕੋਈ ਗੱਲ ਨਹੀਂ, ਉਹਨੂੰ ਪੁੱਛਦਾ। ਪਾਲ, ਇੱਧਰ ਮਰ ਗਈ ਪਾਲ।
ਹਾਂ।
ਉਰਾਂ ਆ ਜਾ, ਇੱਥੇ ਹੀ ਬੈਠੀ ਰਹੇਗੀ? ਉਰਾਂ।
ਆਉਣੀ ਆ।
ਦੇਖ ਲਾ, ਨਾ ਜੀ ਨਾ ਹੋਰ, ਆਉਣੀ ਆ।
ਉਹ ਅਨਪੜ੍ਹ ਬੋਲਦਾ ਈ।
ਹਾਂ, ਕੀ ਹੋ ਗਿਆ?
ਆ ਵੀਰਾ ਕੀ ਕਹਿ ਰਿਹਾ?
ਕੀ ਕਹਿੰਦਾ ਵੀਰਾ?
ਪੁੱਛ ਇਹਨੂੰ।
ਕੀ ਕਹਿੰਦਾ ਵੀਰੇ?
ਮੈਂ ਤਾਂ ਬਾਈ ਨੂੰ ਐ ਕਹਿਣਾ ਵੀ ਤੜਕੇ ਉੱਠਦੀ ਮੇਰੇ ਮਗਰ ਪੈ ਜਾਂਦੀ ਆ, ਚਾਹ ਦੀ ਘੁੱਟ ਮੰਗਦਾ ਤਾਂ ਸੌ ਸੌ ਲਾਉਂਦੀ ਆ, ਉਰੇ ਕਾਹਦੇ ਪਿੱਛੇ ਬੈਠਾ, ਬੋਹਲ ਤੇ ਬੈੜਾ ਬੰਨ੍ਹ ਰੱਖਿਆ ਫਲਾਣਾ ਤੇ। ਕਹੇ ਮੇਰੀ ਭੂਆ ਹੁੰਦੀ ਇੰਨਾ ਕੁਛ ਕਹਿਣ ਦੇ ਦਿੰਦੀ ਤੈਨੂੰ?
ਨਾ, ਤੈਨੂੰ ਮੈਂ ਕਦ ਕਿਹਾ ਗਾ ਇਹ ਗੱਲ, ਹੈ? ਮੈਨੂੰ ਦੱਸੀ ਭਲਾ।
ਕਿਉਂ ਨਹੀਂ ਕਿਹਾ?
ਤੈਨੂੰ ਕਹਿੰਦਾ ਕੀ ਹੈ? ਤੈਨੂੰ ਦੋ ਰੋਟੀਆਂ ਨਹੀਂ ਦਿੱਤੀਆਂ ਇਹਨੇ।
ਜਿਆਦਾ ਨਾ ਜਾਣ ਜਾਣ ਕੇ ਗੱਲਾਂ ਕਰਦਾ ਹੈਗਾ। ਆ ਮੈਂ ਸਾਰੀਆਂ ਸੁਣੀਆਂ ਨੇ ਖੜ ਕੇ ਗੱਲਾਂ ਇਹਦੀਆਂ, ਕੀ ਕੀ ਬੋਲ ਰਿਹਾ ਇਹ।
ਦੇਖ ਲੈ, ਹਟਦੇ ਆ, ਤੇਰੇ ਤੋਂ ਵੀ ਚਿਪਦੀ ਨਹੀਂ।
ਆਹੋ, ਸਾਨੂੰ ਕਰਵਾ ਦੇ ਡਾਂਗ ਡਾਂਗੀ, ਫਿਰ ਤੂੰ ਖੁਸ਼ ਹੋ ਜੀਂ।
ਤੁਸੀਂ ਦੋਏ ਜੀ ਖੁਸ਼ ਰਹੋ, ਮੈਂ ਹੀ ਅੱਜ ਵਗ ਜੂੰਗਾ, ਮੈਂ ਆਪਦਾ ਚੱਕਦਾ ਬੋਰੀ
ਆਏਂ ਕਿਵੇਂ ਕਾਹਨੂੰ ਵਗ ਜਾਏਗਾ ਯਾਰ, ਤੂੰ ਰਹਿ ਉਰੇ।
ਜਾਣ, ਮੇਰੀ ਗੱਲ ਸੁਣ, ਜਾਣ ਨੂੰ ਤੈਨੂੰ ਕਿਸੇ ਨੇ ਕਿਹਾ ਹੈਗਾ? ਤੈਨੂੰ ਕੀ ਨਹੀਂ, ਚਾਹ ਮੰਗਦਾ ਚਾਹ, ਰੋਟੀ ਕਹਿੰਦਾ ਰੋਟੀ, ਪਾਣੀ ਫੜਾਉਣੀ।
ਉਹ ਚੱਲ ਕਿਸੇ ਟਾਈਮ ਭਾਈ ਮੂਡ ਉਹ ਹੁੰਦਾ ਕਿ ਯਾਰ ਆਪ
ਮੂਡ ਨਹੀਂ ਬਾਈ, ਮੈਂ ਤਾਂ ਬਹੁਤ ਟਾਈਮ ਦਾ, ਹੁਣ ਮੈਨੂੰ ਘੱਟੋ ਘੱਟ ਮਹੀਨਾ ਹੋ ਗਿਆ ਦੇਖਦੇ ਨੂੰ। ਉਹ ਨਾ ਤਾਂ ਮੂੰਹ ਤੇਰਾ ਰਿਹਾ, ਨਾ ਉਹ ਇਹਦਾ ਰਿਹਾ।
ਲੈ,
ਤੇ ਮੈਨੂੰ ਕੀ ਹੋਇਆ ਯਾਰ?
ਲੈ ਮੇਰੀ ਗੱਲ ਸੁਣ, ਚੱਲ ਮੈਂ ਮਾੜੀ ਕਰ, ਤੁਸੀਂ ਵੀ ਮਾੜੀ ਕਰਦੇ ਨੇ ਨਾ।
ਮਾੜੀ ਨਹੀਂ ਹੁਣ ਤੇਤੋਂ ਡਰਦਾ ਵਿਚਾਰਾ, ਇਹ ਮੈਨੂੰ ਉਹ ਕਰੀ ਜਾਂਦਾ।
ਮੈਂ ਤਾਂ ਕਦੇ ਹੋਈ ਨਹੀਂ। ਉਹ ਤੇਰੀ ਕਦੇ ਨਹੀਂ ਵਰਤ।
ਵੀ ਯਾਰ ਜਾਣ ਕੇ ਕਿਸੇ ਨੂੰ ਬਹਾਨਾ ਨਹੀਂ ਲਾਈਦਾ ਹੁੰਦਾ। ਜੇ ਤੂੰ ਹੂੰ ਕਹਦੇ ਵੀ ਇੱਥੇ ਜਾਣਾ 4 ਦਿਨ, ਤੂੰ ਗੱਲ ਸਾਡੇ ਕੋਲ ਦੂਸਰੇ ਕਾਹਤੋਂ ਲਾ ਕੇ ਜਾਣਾ?
ਆ ਜਾ ਕੇ ਆਉਣਾ ਪਿੰਡ ਭਾਈ, ਚੱਲ ਜਾਏ ਆ ਮਿੱਤਰ ਪਿਆਰੇ ਹੁਣ।
4 ਦਿਨ ਮੇਰਾ ਉੱਥੇ ਕੌਣ ਆ, ਐਂ ਤਾਂ ਦੱਸ ਦੇ।
ਫਿਰ
ਮਾਂ ਮੇਰੇ ਨਹੀਂ, ਬਾਪ ਮੇਰੇ ਨਹੀਂ, ਭਾਈ ਮੇਰੇ ਨਹੀਂ। ਮੈਂ ਤਾਂ ਇੱਥੇ ਚੱਲ ਤੁਹਾਡੇ ਸਾਰੇ ਇੱਥੇ ਚੱਲ ਆਪਦਾ ਟਾਈਮ ਪਾਸ ਕਰ ਰਿਹਾ ਸੀ।
ਮਨ ਚੱਕ ਕੇ ਟਾਈਮ ਪਾਸ ਨਹੀਂ ਹੁੰਦਾ ਹੁੰਦਾ।
ਉਰੇ ਤੈਨੂੰ ਕਮੀ ਦੱਸ ਦੇ ਕਾਹਦੀ ਆ, ਕਮੀ ਵੀ ਹੈਗੀ ਕਾਹਦੇ ਦੀ, ਤੂੰ ਐਂ ਦੱਸ ਦੇ।
ਕਮੀ ਤਾਂ ਬਸ ਇੱਕੋ ਆ।
ਕੰਮ ਦਾ ਮੈਂ ਤੈਨੂੰ ਨਹੀਂ ਕਹਿੰਦਾ, ਦੇਖ ਪੜ੍ਹ ਲਾ, ਮੈਂ ਪੜ੍ਹ ਕੇ ਤੂੰ ਕਹਿੰਦਾ ਮੈਂ ਨੌਕਰੀ ਲੱਗੂ, ਕੰਮ ਕਿਹਾ ਤੈਨੂੰ ਕਦੇ?
ਆ ਕਰ ਬਾਈ, ਤੂੰ ਤਾਂ ਨਹੀਂ ਕਹਿੰਦਾ, ਇਹ ਆਨੇ ਬਹਾਨੇ ਆਡੇ ਲੈਂਦੀ ਆ।
ਤੂੰ ਇਹਦੀ ਕਾਹਨੂੰ ਸੁਣਦਾ, ਇਹਦੀ ਕਾਹਨੂੰ ਸੁਣਦਾ, ਇਹਦੀ ਨਾ ਸੁਣਿਆ ਕਰ, ਇਹਦਾ ਉਹੀ ਤੜਫਦੀ ਰਹਿੰਦੀ ਆ।
ਇਹਨੂੰ ਕਹਿੰਦਾ ਨੀ ਕੋਈ ਕੀ ਆ
ਜਾਂ ਤੂੰ
ਜੇ ਅੱਜ
ਜਾਣ ਜਾਣ ਕੇ।
ਆਦਾ ਆਰਾਮ ਕਰ ਲਾ ਹੁਣ
ਅੱਜ ਮੇਰੀ ਭੂਆ ਹੁੰਦੀ, ਐਂ ਬੋਲ ਜਾਂਦੀ ਇਹ?
ਯਾਰ, ਫੇਰ ਭੂਆ ਨੂੰ ਕਹਿਦਾ ਨੇ ਯਾਰ ਹੁਣ ਮੈਂ।
ਮੇਰੇ ਤਾਂ ਬਾਈ ਬਹੁਤ ਯਾਦ ਆਉਂਦੇ ਆ, ਮੈਂ ਤਾਂ ਭੂਆ ਦੀ ਫੋਟੋ ਅੱਜ ਵੱਡੀ ਕਰਾ ਕੇ ਲਿਆਉਂਗਾ।
ਤੂੰ ਯਾਰ ਐਂ ਕਰ, ਜਾ ਕੇ ਅੰਦਰ ਆਰਾਮ ਕਰ ਲਾ, ਫਿਰ ਹੱਥਾਂ ਹੀ ਕਰਾਂਗੇ। ਜਾਂ ਦਵਾਈ ਦਵਾਈ ਲੈ ਕੇ ਉਹਦਾ ਪੈ ਜਾ, ਰੈਸਟ ਕਰ ਲਾ।
ਉਹ ਮੇਰੇ ਸੈੱਲ ਜੇ ਘਟ ਰਹੇ ਨੇ ਥੋੜਾ ਜਿਹਾ, ਨਾਰੀਅਲ ਲਿਆ ਦੀ ਮੈਨੂੰ ਪਾਣੀ ਜਿਹਾ।
ਲਿਆ ਦੂੰਗਾ ਨਾਰੀਅਲ, ਲਿਆ ਦੂੰ,
ਬੱਕਰੀਆਂ ਦਾ ਦੁੱਧ ਵੀ ਮੰਗਾ ਦਿੰਦੇ ਆ।
ਲਿਆ ਕੇ ਦੇ ਦੂੰ। ਦੇਖ ਦੇਖ ਕਿਵੇਂ ਬੋਲਦੀ ਆ।
ਬੋਲਦੀ ਵੀ ਮੈਂ ਤਾਂ ਊਂ ਕਿਹਾ ਵੀ ਬੱਕਰੀਆਂ ਦਾ ਦੁੱਧ ਵੀ ਲਿਆ ਕੇ ਦੇ ਦਿੰਦੇ। ਇਹ ਮਗਰ ਨਾ ਲੱਗ, ਇਹ ਤਾਂ ਮਿੰਟ ਮਾਰੂ ਘਰ ਪਾੜਨ ਨੂੰ ਤੇਰਾ।
ਤੂੰ ਇਹਦਾ ਚਾਹ ਪਾਣੀ ਵਿਚਾਰੇ ਨੂੰ ਦੇ ਦਿਆ ਕਰੇ ਤਾਂ ਕੋਈ ਨਹੀਂ ਹੈਗਾ।
ਚਾਹ ਪਾਣੀ ਦੇ ਦਿਆ ਕਰਨ ਵਾਲੇ ਹੋਰ ਬਿਨਾਂ ਚਾਹ ਪਾਣੀ ਤੋਂ ਰਹਿੰਦਾ ਉਹ?
ਔਰ
ਖਾਂਦੇ ਪੀਂਦੇ ਢੀਟਾਂ ਨਹੀਂ ਮਾਰਦੀ ਹੁੰਦੀਆਂ, ਉਹੀ ਨਹੀਂ ਕਿਸੇ ਨੂੰ ਬਦਨਾਮ ਕਰੀਦਾ ਹੁੰਦਾ।
ਨਾ ਤੜਕੇ ਪਾਣੀ ਕੀ ਖਾਂਦੀ ਆ ਕੀ ਨਹੀਂ,
ਮੈਂ ਨਹੀਂ ਹੈਗਾ ਮੇਰੇ ਕੋਲ।
ਭਾਬੀ ਖਿਚੜੀ ਬਣਾ ਕੇ ਦੇ।
ਦਲੀਆ ਨਾ ਬਣਾ ਦਾਂ, ਵਿੱਚ ਦੇਸੀ ਘਿਓ ਪਾ ਦੂੰਗੀ।
ਜਿਹੜਾ ਕੁਛ ਮਰਜ਼ੀ ਬਣਾ ਦੇ, ਜਿਹੜਾ ਤੇਰਾ ਜੀ ਕਰਦਾ ਉਹ ਬਣਾ ਦੇ।
ਅੱਛਾ ਅੱਛਾ ਅੱਛਾ, ਆ ਮੈਂ ਤਾਂ ਭੁੱਲ ਹੀ ਗਈ ਸੀ ਵੀ ਤੂੰ ਹੈਗਾ ਗਾ, ਤੈਨੂੰ ਵੀ ਖਾਣੇ ਨੂੰ ਕੁਛ ਚਾਹੀਦਾ ਹੈਗਾ। ਚੱਲ ਕੋਈ ਨਹੀਂ, ਬਣਾ ਦੂੰਗੀ ਮੈਂ ਦਲੀਆ।
ਕਿਉਂ ਜਾ
ਆ ਬੈਠ ਇੰਨੇ 10 ਮਿੰਟ
ਮੈਂ ਜ਼ਿਆਦਾ ਨਹੀਂ ਤੀ, ਅੰਦਰ ਪਿਆ ਤੀ, ਮੈਂ ਦਵਾਈ ਲੈ ਕੇ ਆਇਆ ਤੀ।
ਨਾ, ਫਿਰ ਬੋਲੇਗਾ ਫੇਰ ਹੀ ਖਾਣ ਨੂੰ ਕੁਛ ਮਿਲੂਗਾ, ਬਿਨਾਂ ਬੋਲਣ ਤਾਂ ਥੋੜੂ ਮਿਲੂਗਾ ਖਾਣ ਨੂੰ।
ਹਾਂ ਬੋਲੇ ਰਹੇ ਹੁਣ ਆ ਕੇ ਤੇਰੇ ਲਵੇ ਵੀ ਬਣਾ ਕੇ ਦੇ।
ਫਿਰ ਬੋਲ ਤਾਂ ਨਾ, ਤੈਨੂੰ ਕਹੇ ਤਾਂ ਵੀ ਬਣਾ ਦਿੰਦੇ ਦਲੀਆ, ਇੰਨਾ ਔਖਾ ਭਾਰਾ ਕਾਹਤੋਂ ਹੁੰਨਾ ਗਾ?
ਔਖਾ ਭਾਰਾ ਨਹੀਂ, ਤੈਨੂੰ ਹੀ ਪਤਾ ਮੈਂ ਕੱਲ ਦਾ ਦਵਾਈ ਲੈ ਕੇ ਆਇਆ। ਤੈਂ ਆ ਕੇ ਮੈਨੂੰ ਪੁੱਛਿਆ ਵੀ ਕੁਛ ਚਾਹੀਦਾ, ਰੋਟੀ ਚਾਹ ਕੁਛ?
ਕਿ ਤੇਰੇ ਭਾਈ ਫੜਾ ਕੇ ਨਹੀਂ ਆਇਆ ਤੈਨੂੰ? ਰੋਟੀ ਫੜਾ ਕੇ ਆਇਆ, ਚਾਹ ਫੜਾ ਕੇ ਆਇਆ ਸਵੇਰ।
ਉਹ ਭਾਈ ਤਾਂ ਫੜਾ ਆਇਆ ਸਵੇਰੇ, ਚਾਹ ਦੀ ਘੁੱਟ ਫੜਾ ਕੇ ਆਇਆ। ਟਾਈਮ ਦੇਖੀ ਕਿੰਨਾ ਹੋ ਰਿਹਾ, 1:15 ਹੋ ਰਿਹਾ, ਰੋਟੀ ਦੇ ਪੁੱਛਣ ਦਾ ਹੱਕ ਨਹੀਂ ਸੀ।
ਚੱਲ ਕੋਈ ਨਹੀਂ, ਪਹੁੰਚਾਉਣੀ ਆ ਰੋਟੀ, ਜਵਾ ਕੇ ਚੱਲ ਬਹਿ ਜਾ ਇਹਨੂੰ।
ਦਲੀਆ ਕਰਦੀ ਚੰਗਾ।
ਆਹੋ, ਦੁੱਧ ਪਾ ਦੂੰ ਵਿੱਚ।
ਹਾਂ ਚੰਗਾ।
ਇਹ ਦੁਨੀਆ ਤੋਂ ਲੈਦੀ ਤਪਾਊਗਾ, ਇਹਦਾ ਵੀ ਕੋਈ ਨਾ ਕੋਈ ਜੁਗਾੜ ਲਾਉਣਾ ਪਊਗਾ ਇਹਨੂੰ ਬਾਹਰ ਕੱਢਣੇ ਦਾ, ਕੋਈ ਨਾ ਕੋਈ ਸਕੀਮ। ਆ ਗਿਆ ਆਈਡੀਆ ਦਿਮਾਗ 'ਚ ਇਹਨੂੰ ਉਡਾਉਣ ਦਾ। ਆਉਣ ਦੇ ਅੱਜ ਇਹਨੂੰ ਘਰੇ, ਉਹਨੂੰ ਕਹਿ ਕੇ ਇਹਨਾਂ ਨੂੰ ਬਾਹਰ ਕਰਾਉਣੀ ਅੱਜ, ਦੇਖੀ ਜਾਊ ਕੀ ਬਣੂਗੀ।
ਜਾਗਰਾ।
ਕੌਣ ਹੈ?
ਬੰਦਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ
ਅੱਛਾ, ਸਤਿ ਸ੍ਰੀ ਅਕਾਲ, ਕਿਵੇਂ ਆ?
ਬਹੁਤ ਗਰਮੀ ਹੈ ਭਰਜਾਈ। ਤੂੰ ਠੀਕ ਹੈ?
ਨਾ ਇੱਥੇ ਬਹਿ ਜਾ, ਅੰਦਰ ਬਹਿ ਜਾ।
ਮੈਂ ਤਾਂ ਚੱਕਰ ਜਿਹੇ ਆ ਰਹੇ ਨੇ।
ਅੱਛਾ, ਫਿਰ ਹੋਰ ਪਾਣੀ ਪੂਣੀ ਲਿਆਵਾਂ?
ਪੁੱਛਦੀ ਅਜੇ ਤਾਂ ਲਿਆਈ ਦੇ।
ਚੱਲ ਕੋਈ ਨੀ, ਫੇਰ ਲਿਆ ਦੇਣ। ਮੈਨੂੰ ਐ ਦੱਸ।
ਫੇਰ ਦਾ ਕੀ ਮਤਲਬ ਹੈ? ਪਾਣੀ ਬੰਦੇ ਨੂੰ ਪਿਲਾਉਂਦੇ ਹੁੰਦੇ ਨੇ, ਪਾਣੀ ਦਾ ਤਾਂ ਉਹੀ ਪੁੰਨ ਹੁੰਦਾ। ਦੁਨੀਆ ਲੰਗਰ ਲਾਉਂਦੀ ਹੈ ਪਾਣੀ ਦੀ, ਤੂੰ ਕਹਿੰਦੀ ਫੇਰ ਲਿਆ ਕੇ ਦੇਵਾਂ, ਇਤਨੇ ਬੰਦਾ ਮਰ ਜੇ।
ਮੈਂ ਹੁਣੀ ਲਿਆ ਕੇ ਦੇਵਾਂ ਤੈਨੂੰ ਪਾਣੀ?
ਉਹ ਤਾਂ ਹੀ ਜਾਗਰ ਤੈਨੂੰ ਸਹੀ ਕਹਿੰਦਾ ਹੁੰਦਾ ਹੈ।
ਕੀ ਕਹਿੰਦਾ ਹੁੰਦਾ ਜਾਗਰ ਮੈਨੂੰ?
ਸੁੱਡਲ।
ਬਹਿ ਜਾ, ਮੈਂ ਨਿਚਲਾ, ਮੈਂ ਤਾਂ ਮੁੱਕੀ ਨਾ ਖਾਰੀ ਘਸਾੜੇ ਤੇ ਕਿਤੇ।
ਮੈਂ ਤਾਂ ਭਰਜਾਈ ਤੇਰੇ ਲਵੇ ਲਾਂਬਾ ਲੈ ਕੇ ਆਇਆ, ਸਿੱਧੀ ਜੀ ਗੱਲ ਹੈ।
ਕਾਹਦਾ ਲੈ ਕੇ ਆਇਆ ਲਾਂਬਾ?
ਮੈਂ ਤਾਂ ਤੈਨੂੰ ਕਾਰਡ ਦੇ ਕੇ ਗਿਆ ਸੀਗਾ।
ਓਹੋ, ਮੇਰੀ ਗੱਲ ਸੁਣ, ਅਸੀਂ ਆਉਂਦੇ ਸੀਗੇ, ਆ ਕੁਦਰਤੀ ਫੋਨ ਆ ਗਿਆ ਸਾਡੇ ਕੋਲੇ।
ਹਾਂ, ਕਿਹਦਾ ਫੋਨ ਆ ਗਿਆ?
ਉਹ ਕੀ ਕਹਿੰਦੇ, ਮੇਰੀ ਭੂਆ ਗਾਹਾਂ ਉਹਦੀ ਸੱਸ ਨੂੰ ਢਿੱਲ ਹੋ ਗਈ ਸੀਗੀ, ਢਿੱਲੀ ਮੱਠੀ ਹੋ ਗਈ ਸੀ, ਗਾਹਾਂ ਨੂੰ ਲੈ ਕੇ ਅਸੀਂ ਮਾਨਸਾ ਵਗ ਗਏ ਸੀਗੇ।
ਹਾਂ, ਉਹ ਤੂੰ ਰਹਿਣ ਦੇ, ਕਿਉਂ ਝੂਠ ਬੋਲੀ ਜਾਂਦੀ ਹੈ?
ਲੈ, ਝੂਠ ਕਦੋਂ ਬੋਲਦੀ, ਸੱਚ ਬੋਲਦੀ ਆ।
ਵੀ ਸੁਨੇਹਾ ਲੱਗਿਆ ਹੋਵੇ ਤੈਨੂੰ, ਤੂੰ ਉੱਥੇ ਪਹੁੰਚੇ ਨਾ, ਹਨਾ? ਇਹ ਤਾਂ ਹੋ ਹੀ ਨਹੀਂ ਸਕਦਾ।
ਕਿੱਥੇ ਨਾ ਪਹੁੰਚੇ?
ਘਰੇ ਸਾਡੇ ਕਿੱਡਾ ਦਾ ਕਾਰਜ ਦੀ ਸਾਡੇ।
ਓਹੋ, ਮੈਂ ਹੁਣ ਖਵਾ ਦੇ ਜਿਹੜੇ ਰਸਗੁੱਲੇ ਖਵਾਉਣੇ ਆ ਤਾਂ ਉਸ ਦਿਨ ਕੀ ਤੀ ਪਕੌੜੀ ਸੀ ਪਨੀਰ ਦੇ, ਫੇਰ ਕੀ ਹੋ ਗਿਆ?
ਹੁਣ ਤਾਂ ਜੇ ਤੂੰ ਮੈਨੂੰ ਕਹੇ ਵੀ ਤੂੰ ਪਾਣੀ ਦਾ ਗਲਾਸ ਪਿਲਾ ਦੇ, ਮੈਂ ਤਾਂ ਤਾਂ ਵੀ ਨਹੀਂ ਪਿਲਾਉਂਦਾ, ਜੇ ਤੂੰ ਘਰੇ ਆਈ ਦੀ ਨਹੀਂ ਇੱਜ਼ਤ ਰੱਖੀ ਮੇਰੀ।
ਲੈ, ਦੇਖ ਮੇਰੀ ਗੱਲ ਸੁਣ ਜੱਕੀ, ਮੈਂ ਤਾਂ ਦੇਖ ਉਹਦੀ ਜਾਣ ਨੂੰ ਮੈਂ ਤਾਂ ਸੂਟ ਵੀ ਲਿਆਈ ਸੀ।
ਮੇਰਾ ਤਾਂ ਲਾਂਬਾ ਗੋਡੇ ਵਰਗਾ, ਸਿੱਧੀ ਜੀ ਗੱਲ ਹੈ ਤੇਰੇ ਲਵੇ, ਚਾਹੇ ਗੁੱਸਾ ਮੰਨ ਚਾਹੇ ਗੱਲਾਂ ਮੰਨ, ਮੈਂ ਤਾਂ ਨਾਰਾਜ਼ ਹਾਂ ਤੇਰੇ ਨਾਲੋਂ ਵੀ ਤੂੰ ਆਈ ਕਿਉਂ ਨਹੀਂ।
ਸੂਟ ਪਤਾ ਮੈਂ ਮੇਰੀ ਗੱਲ ਤਾਂ ਸੁਣ ਲਾ, ਮੈਂ ਮੇਰੀ ਗੱਲ ਤਾਂ ਸੁਣ ਲੈ, ਮੈਂ ਤਾਂ ਸੂਟ ਲਿਆਈ ਸੀ 5,500 ਦਾ ਤੁਹਾਡੇ ਸ਼ਗਨ ਤੇ ਪਾਉਣ ਨੂੰ।
ਹਾਂ, ਫਿਰ ਪਾ ਕੇ ਕਿਉਂ ਨਹੀਂ ਆਈ?
ਫੇਰ ਉਹ ਉਧਰ ਤਾਂ ਉਹਨੇ ਕੋਰ ਨਹੀਂ ਲਾਈ ਚੁੰਨੀ ਦੇ, ਗੋਟਾ ਲਵਾਉਣਾ ਦਿੱਤਾ ਸੀ, ਆਹ ਜਿਹੜਾ ਹੁਣ ਚੱਲਿਆ ਹੋਇਆ ਚੁਟਕੀ ਵਾਲਾ, ਉਹਨੇ ਉਹ ਨਹੀਂ ਲਾਇਆ।
ਹਾਂ।
ਇਧਰੋਂ ਗਾਹਾਂ ਫਿਰ ਉਹਦਾ ਭੂਆ ਦੀ ਗਾਹਾਂ ਸੱਸ ਦਾ ਸੁਨੇਹਾ ਆ ਗਿਆ, ਉਧਰ ਨੂੰ ਵਗ ਗਈ ਮੈਂ।
ਨਾ ਤੂੰ ਮੈਨੂੰ ਫੋਨ ਕਰਦਾ ਸੀ, ਮੈਂ ਮੇਰੇ ਜਿਹੜਾ ਗਵਾਂਢੀ ਆ ਟੇਲਰ ਉਹ ਤੋਂ ਲਵਾ ਦਿੰਦਾ।
ਮੈਨੂੰ ਦਿਮਾਗ 'ਚ ਹੀ ਨਹੀਂ ਰਿਹਾ ਵੀ ਤੂੰ ਗੋਟਾ ਲਵਾਈ ਦਿੰਦਾ ਆਪੀ। ਲੈ
ਮੇਰੇ ਕਾਹਨੂੰ ਦਿਮਾਗ 'ਚ ਰਹਿੰਦਾ ਹੈ।
ਹਲੇ ਵੀ ਨਹੀਂ ਫੜ ਕੇ ਲਿਆਂਦੀ ਚੁੰਨੀ, ਉੱਥੇ ਪਈ ਆ ਹਜੇ ਮੇਰੀ। ਚੁਟਕੀ ਦਾ ਗੋਟਾ ਲਵਾਉਂਦੀ ਸੀਗੀ ਉਹ ਬਰੀਕ ਬਰੀਕ ਜਾ।
ਕੁੜੀ ਚੁਟਕੀ।
ਆਹ ਹੁਣ ਜਿਹੜੇ ਚੱਲੇ ਹੋਏ ਨੇ।
ਜਾਗਰ ਕਿੱਥੇ ਹੈ?
ਉਹ ਤਾਂ ਗਿਆ ਹੋਇਆ।
ਬੇਈਮਾਨ ਹੈ ਸਾਲਾ।
ਕਾਹਦੇ ਪਿੱਛੇ ਵੇ?
ਬੇਈਮਾਨ ਹੈ ਜਿਹੜਾ ਤੈਨੂੰ ਲੈ ਕੇ ਨਹੀਂ ਆਇਆ। ਨਾ ਸਾਡੀ ਮੈਨੂੰ ਇਹ ਦੱਸ ਵੀ ਅਸੀਂ ਸਾਰਾ ਟੱਬਰ ਆ ਕੇ ਸੋਤੋਂ ਬੀੜੀਆਂ ਲੈਣੀਆਂ ਨੇ, ਨਾ ਨਾ ਕਰਦੇ ਵੀ 200 ਉਹਨੇ, 200 ਉਹਨੇ, 200 ਉਹਨੇ, 600-800 ਰੁਪਇਆ ਆਇਆ ਹੋਇਆ ਤੁਹਾਡੇ।
ਨਾਲ ਸਾਡੇ ਕੰਨੀ ਕਦੋਂ ਪਾਇਆ ਸੀਗਾ?
ਹਾਂ, ਕਦੋਂ ਪਾਇਆ ਸੀਗਾ? 400 ਤਾਂ ਤੇਰੇ ਵਿਆਹ ਦੀ ਹੈ।
ਦੇਖ 400 ਮੇਰੇ ਵਿਆਹ ਨੂੰ ਕੋਈ ਨਹੀਂ, ਸ਼ਗਨ ਚ ਮੂਵੀ ਚ ਦਿਖਾ ਦੂੰਗੀ। ਦੇਖ 50 ਰੁਪਏ ਤਾਂ ਪਾਏ ਤੀ ਤੇਰੀ ਮਾਂ ਨੇ, 50 ਪਾਏ ਤੀ ਤੇਰੇ ਬਾਪੂ ਨੇ, ਆ 50 ਪਾਏ ਤੀ ਤੈਂ, 50 ਤੇਰੀ ਬਹੂ ਨੇ, 200 ਰੁਪਇਆ ਬਣਿਆ ਸਾਡੇ ਕੰਨੀ ਸਾਰਾ।
ਬਾਹਲੀ ਬਾਹਲੀ ਸਿਆਣੀ ਨਾ ਬਣ, ਆ ਜਿਵੇਂ ਬਲਦ ਦੇ ਅੱਗੇ ਝੁੱਲ ਪਾਉਂਦੇ ਹੁੰਦੇ ਤੇ ਨਾ ਐ ਦਿੱਤਾ ਹੋਇਆ ਸੀ ਤੇਰੇ ਮੂੰਹ ਤੇ।
ਕਿਉਂ? ਹਾਏ ਹਾਏ।
ਤੈਂ ਕਿੱਡੇ ਭੇੜੇ ਦੇਖ ਲਿਆ।
ਮੈਂ ਨਾ ਇੱਕ ਗੱਲ ਸੁਣ ਲੈ।
ਹਾਂ।
ਚਾਹੇ ਝੁੱਲ ਦਿੱਤਾ ਹੀ ਹੋਇਆ ਸੀ, ਅੱਖ ਮੇਰੀ ਪੈਸਿਆਂ ਦੇ ਵਿੱਚ ਹੀ ਤੀ ਵੀ ਕਿੰਨੇ ਕਿੰਨੇ ਪਾਉਂਦੇ ਨੇ ਕੋਈ।
ਅੱਛਾ, ਵੀ 250 ਬੰਦੇ ਤੇ ਤਾਂ ਇਹੀ ਗੌਰ ਰੱਖੀ ਤੂੰ।
ਹਾਂ,
ਨਹੀਂ, ਤੂੰ ਮੈਨੂੰ ਐ ਦੱਸ ਵੀ ਤੂੰ ਸਾਨੂੰ ਕਿਵੇਂ ਜਾਣਦੀ ਸੀ?
ਜਾਣਦੀ ਨਹੀਂ ਤੀ, ਪਰ ਜਦੋਂ ਹੁਣ ਮੂਵੀ 'ਚ ਦੇਖਿਆ ਨਾ ਮੈਂ ਸਾਰੇ ਜਣੇ ਕੱਲੇ ਕੱਲੇ ਜਣੇ ਨੂੰ, ਫਿਰ ਮੈਨੂੰ ਸਿਆਣ ਆ ਗਈ।
ਹਾਂ, ਮੂਵੀ 'ਚ ਦੇਖਿਆ। ਮੈਂ ਤਾਂ ਸਿੱਧੀ ਜੀ ਗੱਲ ਐ, ਮੈਂ ਤਾਂ ਰੁਪਈਆ 800 ਲੈਣ ਆਇਆ, ਠੀਕ ਹੈ? ਤੁਸੀਂ ਕਾਰਡ ਇੱਜ਼ਤ ਉਹਦਾ ਕਹਿਣਾ ਇੱਜ਼ਤ ਦਾ ਤੁਹਾਡੇ ਰਾਸ ਨਹੀਂ ਆਈ। ਤੁਹਾਨੂੰ ਘਰੇ ਸਤਿਕਾਰ ਨਾਲ ਕਹਿ ਕੇ ਗਿਆ ਸੀ ਵੀ ਆ ਜਾਓ, ਚੱਲ ਨਾਲੇ ਚਾਹ ਪਾਣੀ ਉਹਦਾ ਲੱਡੂ ਪਾਣੀ ਪਾਰਟੀ।
ਨਾ 200 ਰੁਪਏ ਪਿੱਛੇ ਤੂੰ ਸਾਡੇ ਘਰੇ ਕਹਿਣ ਆਇਆਗਾ?
ਮੈਂ ਤਾਂ ਗੋਡੇ ਵਰਗਾ ਲਾਂਭਾ ਲੈ ਕੇ ਆਇਆ, ਸਿੱਧੀ ਜੀ ਗੱਲ ਹੈ।
ਵੇ 200 ਰੁਪਏ ਦੇਖ ਸ਼ਗਨ ਦਾ ਬਣਿਆ।
800 ਰੁਪਿਆ, 800 ਰੁਪਿਆ ਬਣਦਾ ਤੇਰੇ ਘਰ ਵਾਲੇ ਤੂੰ ਜਦੋਂ ਆ ਗਿਆ ਅਸਲ ਤਾਂ ਤੂੰ ਹੀ ਦੇ ਮੈਨੂੰ 1000 ਰੁਪਿਆ ਦੇ ਦੇ।
ਮੇਰੀ ਗੱਲ ਸੁਣ ਲੈ ਇੱਧਰ ਬੰਦਿਆਂ ਵਾਂਗੂ।
ਹਾਂ,
ਦੇਖ ਤੇਰਾ 400 ਰੁਪਿਆ ਬਣਦਾ ਸਾਡੇ ਕੰਨੀ, 200 ਰੁਪਿਆ ਬਣਦਾ ਤੁਹਾਡਾ ਸ਼ਗਨ ਦਾ, ਆ 200 ਰੁਪਿਆ ਤੁਹਾਡਾ ਨਿਉਂਦਾ ਪਾਇਆ ਹੋਇਆ। ਇਦੋਂ ਵੱਧ ਵੁੱਧ ਕੋਈ ਰੁਪਿਆ ਰੁਪਈਆ ਨਹੀਂ ਹੈਗਾ, ਸਾਡੇ ਨਹੀਂ ਹੈਗੇ ਇੰਨੇ।
ਕਿੰਨੇ ਬਣਦੇ ਨੇ ਦੁਬਾਰੀ ਕਿ ਨਹੀਂ?
400।
ਕਿਹੜੇ ਹਿਸਾਬ ਨਾਲ?
ਕਿਉਂ 200 ਰੁਪਿਆ ਨਿਉਂਦਾ ਪਾਇਆ ਹੋਇਆ ਹੈਗਾ।
ਹਾਂ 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 ਹਾਂ, ਠੀਕ ਹੈ।
ਹਾਂ, ਹਲੇ ਮੇਰੇ ਕੋਲ ਪੱਤਰੀ ਉੱਥੇ ਪਈ ਹੈਗੀ ਅੰਦਰ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਬੜਾ ਸਾਰਾ ਉਹ ਹੁੰਦਾ ਜਿਹੜਾ ਦਹੀ ਦਹੀ ਕੀ ਕਹਿੰਦੇ ਹੁੰਦੇ ਨੇ ਉਹਨੂੰ,
ਜਦੋਂ ਤੈਨੂੰ ਪਤਾ ਹੀ ਨਹੀਂ ਹੈਗਾ ਫਿਰ ਗਿਣਾਉਣੀ ਕਾਹਦੇ ਵਾਸਤੇ, ਬਹੀ ਹੈ।
ਹਾਂ ਉਹ ਬਹੀ, ਹਾਂ ਉਹਦੇ ਤੇ ਲਿਖਿਆ ਪਿਆ ਹੈਗਾ।
ਹਾਂ,
ਦੇਖ ਨਾਂ ਤੇਰੇ ਡੈਡੀ ਦਾ ਪਾਇਆ ਹੋਇਆ, ਫੌਜੀ ਸਿੰਘ ਲਿਖਿਆ ਹੋਇਆ ਨਾਲ, ਤੇ ਨਾਲ ਕੀ ਕਹਿੰਦੇ ਨੇ ਸ਼ਗਨ ਦਾ ਹੈਗਾ।
ਤੂੰ ਪਕਾਈ ਜੀ ਨਾ ਮਾਰਾ।
ਹੈਲੋ, ਪਾਣੀ ਲੈ ਦੇ। ਓ ਸੁਣਦਾ ਨਹੀਂ ਹੈਗਾ ਤੈਨੂੰ? ਤੇਰੇ ਨਾਲ ਗੱਲ ਕਰ ਰਿਹਾ ਮੈਂ ਤੈਨੂੰ, ਪਾਣੀ ਲਿਆ ਦੇ ਮੈਨੂੰ।
ਉਹ ਤੋਂ ਮੰਗਾ ਲੈ ਜਿਹੜਾ ਤੇਰਾ ਜ਼ਿਆਦਾ ਲਾਡਲਾ ਹੈਗਾ,
ਕਿਹੜਾ ਲਾਡਲਾ?
ਉਹ ਜਿਹੜਾ ਘਰੇ ਸਾਹਨ ਰੱਖਿਆ ਹੋਇਆ, ਹੋਰ ਕਿਹੜਾ ਲਾਡਲਾ
ਓਏ ਹੁਣ ਉਹਨੇ ਕੀ ਕਰਤਾ ਮੈਨੂੰ ਐਂ ਤਾਂ ਦੱਸ ਦੇ।
ਕਰਤਾ? ਇਹ ਪੁੱਛ ਵੀ ਕੀ ਨਹੀਂ ਕੀਤਾ ਉਹਨੇ।
ਉਹ ਕੀ ਹੋ ਗਿਆ ਦੱਸੇਂਗੀ ਫੇਰੇ ਪਤਾ ਲੱਗੂ।
ਰਸੋਈ 'ਚ ਆਇਆ ਤੀ ਚਾਹ ਦੇ ਬਹਾਨੇ।
ਉਹ ਅੱਜ ਕਿਹੜਾ ਨਵਾਂ ਆਇਆ, ਰੋਜ਼ ਹੀ ਚਾਹ ਪੀਂਦਾ ਰਸੋਈ 'ਚ ਜਾ ਕੇ ਉਹ।
ਰੋਜ਼ ਵਾਲੀ ਚਾਹ ਦੀ ਗੱਲ ਵੱਖਰੀ ਆ, ਜਿਹੜੀ ਅੱਜ ਵਾਲੀ ਚਾਹ ਤੀ ਉਹ ਗੱਲ ਵੱਖਰੀ।
ਤੂੰ ਬਿੰਗ ਬੁਲਾਵੇ ਨਾ ਪਾ, ਜਿਹੜੀ ਗੱਲ ਹੈ ਮੈਨੂੰ ਉਹ ਦੱਸ ਤੂੰ।
ਨਾ ਮੇਰੀ ਗੱਲ ਸੁਣ, ਬਿੰਗ ਬੁਲਾਉਣੇ ਮੈਂ ਕੀ ਪਾਉਣੇ ਆਂਗੇ? ਤੈਨੂੰ ਪਤਾ ਉਹ ਕਿਵੇਂ ਬੋਲਦਾ ਸੀਗਾ?
ਉਹ ਕਾਹਨੂੰ ਬੋਲਦਾ, ਉਹ ਠੀਕ ਹੈ, ਨਰਮਾ ਬੰਦਾ ਯਾਰ, ਉਹੀ ਤੂੰ ਦੂਸ਼ਣ ਲਾਈ ਜਾਂਦੀ ਉਹਦੇ ਤੋਂ।
ਅੱਛਾ ਤੈਨੂੰ ਉਹ ਨਰਮ ਲੱਗਦਾ ਹੈ? ਪਤਾ ਮੈਨੂੰ ਕੀ ਕੁਛ ਬੋਲਿਆ ਕੀ ਕੁਛ ਨਾ। ਅੱਜ ਬਾਂਹ ਫੜੀ ਆ ਮੇਰੀ, ਸ਼ਰਮ ਮੰਨ ਲਾ ਮਾੜੀ ਮੋਟੀ ਹੈਗੀ ਤੇਰੇ ਪੱਲੇ ਥੱਲੇ।
ਮੈਂ ਤਾਂ ਨਹੀਂ ਮੰਨਦਾ, ਮੇਰੇ ਨਾਲ ਅਸੀਂ ਇਕੱਠੇ ਪਲੇ ਆ ਦੋਏ ਉਰੇ ਇੱਕ ਘਰ 'ਚ।
ਓ ਮੇਰੇ ਰੱਬਾ, ਫਿਰ ਐਂ ਕਰ ਬਈ ਮੈਂ ਵਗ ਜਾਂਦੀ, ਤੂੰ ਉਹਨੂੰ ਰੱਖ ਲੈ, ਠੀਕ ਆ?
ਤੈਂ ਜਾਣਾ?
ਹਾਂ ਮੈਂ ਤਾਂ ਜਾਣਾ।
ਤੂੰ ਐਂ ਕਹਿੰਦੇ ਮੈਂ ਜਾਣਾ।
ਨਾ ਤੈਨੂੰ ਐ ਨੀ ਸ਼ਰਮ ਆਉਂਦੀ? ਉਹ ਤੇਰੀ ਜਨਾਨੀ ਨੂੰ ਇੰਨਾ ਕੁਛ ਬੋਲਿਆ ਹੈਗਾ, ਤੈਨੂੰ ਤੇਰੇ ਕੰਨ ਥੱਲੋਂ ਜੂੰ ਨੀ ਸਰਕ ਰਹੀ ਆ।
ਅੱਛਾ ਤੇਰੀ ਗੱਲਾਂ ਤੇ ਕਹਿ ਕੇ ਆ ਕੇ ਉਹਨੂੰ ਮੈਂ ਘਰੋਂ ਕੱਢਦਾ। ਵਾਹ ਨੀ ਮਾਂ ਦੀਏ ਧੀਏ ਵਾਹ।
ਪਟਵਾਰੀ ਪਾ ਦੇ ਸਾਡੇ ਭਾਈਆਂ ਚ।
ਚੱਲ ਐਂ ਕਰ, ਤੁਹਾਡੇ 'ਚ ਕੋਈ ਨਹੀਂ ਪਊਗਾ। ਆ ਤੇਰਾ ਘਰ ਉੱਜੜਦਾ ਉੱਜੜ ਜਾਣ ਦੇ। ਆ ਮੈਂ ਚੱਲੀ ਆ, ਤੁਸੀਂ ਆਪਦੇ ਜਿਵੇਂ ਮਰਜ਼ੀ ਰਹੋ, ਠੀਕ ਹੈ?
ਮੈਂ ਵਗ ਜਾ।
ਹਾਂ ਠੀਕ ਆ।
ਉਹਨੂੰ ਮੈਂ ਪੁੱਛੂਗਾ।
ਕੀ ਪੁੱਛੇ ਫਿਰ? ਪੁੱਛਣ ਦੀ ਵੀ ਲੋੜ ਨਹੀਂ ਹੈਗੀ।
ਪੁੱਛੂਗਾ ਵੀ ਕੀ ਗੱਲ ਹੋਈ ਆ ਸਾਰਾ ਕੁਝ ਹੁਣ।
ਹਾਂ, ਲੋੜ ਹੀ ਨਹੀਂ ਫਿਰ ਪੁੱਛ ਵੀ ਨਾ।
ਅੱਛਾ, ਤੇਰੀਆਂ ਸੁਣ ਕੇ ਮੈਂ ਉਹਨੂੰ ਕੱਢਦਾ ਕਰੂੰ ਹੈਂ, ਉਹਦੀ ਤਾਂ ਸੁਣੂ ਮੈਂ।
ਕੋਈ ਨਾ,
ਪਤਾ ਤਾਂ ਉਦੋਂ ਵੀ ਲੱਗੂਗਾ ਵੀ ਕੀ ਕਹਿੰਦਾ ਉਹ।
ਉਸੇ ਦੀ ਹੀ ਸੁਣੀ ਹੁਣ ਤੂੰ। ਚੱਲ ਠੀਕ ਆ, ਹੁਣ ਤੂੰ ਇਸੇ ਗੱਲ ਤੇ ਹੀ ਰਹੀਂ ਆ, ਮੈਂ ਤਾਂ ਜਾਨੀ ਆ ਫਿਰ।
ਆਪਾਂ ਨੀ ਗੱਲ ਤੋਂ ਮੁੱਕਰਦੇ, ਵਗ ਜਾ।